ਬਾਦਲ ਨੂੰ ਪਾਸੇ ਨਹੀਂ ਕੀਤਾ।
ਤੇ ਆ ਕਿੱਥੇ ਹੋਇਆ ਜੀ? ਵੇਖੋ ਗੋਲਕ ਤੇ ਕੌਣ ਬੈਠਾ।
ਅੱਛਾ,
ਤੁਸੀਂ ਪੱਤਰਕਾਰ ਹੋ, ਤੁਹਾਨੂੰ ਨਹੀਂ ਪਤਾ?
ਨਹੀਂ ਨਹੀਂ, ਮੈਂ ਇੱਕ ਤੁਹਾਨੂੰ ਉਹਨੇ ਜਿਸ ਤਰ੍ਹਾਂ ਉਹਨਾਂ ਨੂੰ ਸਜ਼ਾ ਲੱਗੀ ਹੈ ਅਕਾਲ ਤਖਤ ਸਾਹਿਬ ਤੋਂ।
ਸਜ਼ਾ ਸਵਾਦ ਹੀ ਲੱਗੀ ਐ। ਮੈਂ ਉਹਨਾਂ ਦਾ ਮੁਰਦਿਆਂ ਨੂੰ ਛੇੜ ਲੈਂਦਾ, ਪਾਪੀ ਖਰੇ ਕਦੋਂ ਮਰਨਗੇ, ਇਹ ਵਿੱਚ ਯਾਦ ਆ ਜਾਂਦੇ ਨੇ।
ਹੂੰ
ਹਾਂ, ਮੈਂ ਡਰਾਮਾ ਜਿਹਾ ਕਰ ਲੈਂਦਾ ਨਾ, ਲੋਕਾਂ ਨੂੰ ਵਿਖਾ ਲੈਂਦਾ, ਬੱਲੇ ਬੱਲੇ ਇੱਕ ਨਗਰ ਕੀਰਤਨ ਕੱਢ ਲੈਂਦਾ, ਦੋ ਚਾਰ ਲੰਗਰ ਲਵਾ ਦਿੰਦਾ, ਮੈਨੂੰ ਬਾਹਰੋਂ ਪੈਸਾ ਵਾਧੂ ਆ ਜਾਣਾ, ਇੱਧਰੋਂ ਵੀ ਲੋਕਾਂ ਨੇ ਦੇਣਾ ਸੀ, ਬਾਬਾ ਜੀ ਦਿਓ, ਤੇ ਮੈਂ ਐਸ਼ ਦੀ ਜ਼ਿੰਦਗੀ ਕਰਦਾ, ਲੋਕਾਂ ਤੇਰਾ ਫੇਰ ਨਜ਼ਾਰਾ ਸੀ। ਹੁਣ ਧਾਮੀ ਫਿਰਦਾ, ਉਹ ਜਗੀਰ ਕੌਰ ਨੂੰ ਗਾਲਾਂ ਕੱਢ ਕੇ ਫਿਰਦਾ, ਡਰਾਮੇਬਾਜ਼ੀ ਕਰਦਾ। ਇਹ ਹੈ ਇਹਨਾਂ ਦਾ ਪਿਆਰੋ ਬਰਸੀ ਹਰ ਪਿੰਡ ਪਿੰਡ ਬਣਾਈ ਜਾਂਦੀ, ਇਹਨਾਂ ਦੀ ਬਰਸੀ ਤੇ ਪੋਸਟਰ ਲੱਗਦੇ ਨੇ।
ਹੂੰ
ਆ ਜਿਹੜੇ ਹੋਰ ਪਖੰਡੀ ਸਾਧ ਬੂਮਣਿਆਂ ਦੇ ਆ ਬੜੇ ਪੋਸਟਰ ਲੱਗਦੇ ਨੇ। ਇਹ ਸੀ ਬਾਬੇ, ਇਹ ਬਾਬੇ ਨਹੀਂ, ਇਹ ਨਿਕੰਮੇ ਨੇ ਜਿਨ੍ਹਾਂ ਮੀਡੀਆ ਵਿੱਚ ਆ ਗਏ।
ਹੂੰ ਜੀ।
ਕਈ ਵੇਖੇ ਸਿੱਖ ਮੰਜਿਆਂ ਦੇ ਪਏ ਨੇ ਜਿਨ੍ਹਾਂ ਦੇ ਇਲਾਜ ਵਾਸਤੇ ਕੋਈ ਨਹੀਂ ਹੈਗੇ ਪੈਸੇ, ਉਹਨਾਂ ਨੂੰ ਸੰਭਾਲੋ।
ਚਲੋ।
ਇਹ ਗੋਲਕਾਂ 'ਚ ਪੈਸੇ ਨਾ ਪਾਓ, ਗੋਲਕਾਂ ਵਿੱਚ ਤਾਂ ਨਰੈਣ ਨੂੰ ਮੰਨਤ ਹੈ। ਇੱਕ ਬਾਬਾ ਨਹੀਂ ਕਹਿੰਦਾ ਪਿਆ, ਹੈਲੋ ਬੱਚਾ ਕੀ ਹਾਲ ਏ, ਬੱਚਾ ਕਿੱਥੇ ਆ, ਗੱਡੀ 'ਚ ਆ, ਕਦੋਂ ਆਓਗੇ? ਆ ਰਾਤ ਨੂੰ। ਹੁਣ ਮੈਂ ਕੀ ਦੱਸਾਂ, ਉਹ ਬੱਚੇ ਨਾਲ ਇਹ ਸੁਣਨਾ ਸੀ ਤੂੰ। ਤੇ ਅੱਜ ਦੇ ਬਾਬੇ ਹੁਣ ਤੁਸੀਂ ਸਾਹਮਣੇ ਵੇਖੀਆਂ ਨੇ ਵੀਡੀਓ, ਮੈਂ ਪਹਿਲੋਂ ਹੀ ਪਿੱਟਦਾ ਰਿਹਾ ਤੇ ਮੇਰੀ ਕਿਸੇ ਨਹੀਂ ਮੰਨੀ, ਹੁਣ ਸਾਹਮਣੇ ਆ ਗਿਆ।
ਹੂੰ
ਆ ਹੋਰ ਵੀ ਹੁਣ ਹਰਪ੍ਰੀਤ ਦਾ ਨਾਂ ਲੈਂਦਾ ਪਿਆ ਸੀ, ਇਹ ਵੀ ਇਹਨਾਂ ਦਾ ਵੀ ਉਹ ਨਾਨਕਸਰ ਵਾਲੇ ਬਾਬਿਆਂ ਦੇ ਨਾਲ ਸਾਰਾ ਕੁਝ ਮਿਲਦਾ ਜੁਲਦਾ ਹੀ ਹੈ।
ਹੂੰ
ਉਦੋਂ ਮੇਰੇ ਹਿਸਾਬ ਨਾਲ ਮੱਕੜ ਸੀ ਪ੍ਰਧਾਨ, ਮੱਕੜ ਨੂੰ ਫੋਨ ਲਾਇਆ, ਗਿਆਨੀ ਗੁਰਬਚਨ ਸਿੰਘ ਸੀ ਜਥੇਦਾਰ, ਮੈਂ ਆਹ ਕੀ ਕੀਤਾ ਆ ਜੇ, ਆਹ ਵਿਰਸੇ ਦਾ ਉਦਘਾਟਨ ਕਰਨਾ, ਮੈਂ ਵਿਰਸੇ ਦਾ ਤਾਂ ਬੇੜਾ ਗਰਕ ਕਰਤਾ।
ਜੀ ਜੀ।
ਸ਼ਹੀਦਾਂ ਦੀ ਧਰਤੀ ਤੇ ਕੋਈ ਕੁਰਸੀਆਂ ਲਾਈਆਂ ਦੇ ਉੱਤੇ ਬੈਠੇ ਜੇ ਲੰਗਰ ਹਾਲ 'ਚ, ਤੇ ਸ਼ਰਮ ਆਉਣੀ ਚਾਹੀਦੀ ਸੀ। ਜਲਾਲਾਬਾਦ ਦੇ ਵਿੱਚ ਹੀ ਮੈਂ ਐਸੇ ਐਸੇ ਬੰਦੇ ਘੁੰਮਣ ਵਾਲੇ, ਉਹ ਆਂਡਿਆਂ ਦਾ ਵਪਾਰ ਤੇ ਆਂਡਿਆਂ ਦੀਆਂ ਭੁਰਜੀਆਂ ਬਣਾਉਣ ਵਾਲੇ, ਤੇ ਇੱਕ ਕਮਰੇ ਵਿੱਚ ਗੁਰੂ ਗ੍ਰੰਥ ਸਾਹਿਬ ਹੁੰਦਾ ਸੀ, ਜਿੱਥੋਂ ਮੈਂ ਲਿਆਇਆ ਕਿ ਉਹਨਾਂ ਦੇ ਘਰਾਂ ਵਿੱਚੋਂ ਗੁਰੂ ਘਰਾਂ ਵਿੱਚ ਬਿਰਾਜਮਾਨ ਕਰਾਏ ਨੇ, ਤੇ ਨਾਲ ਲੈਟਰੀਆਂ ਟੱਟੀਆਂ ਬਣੀਆਂ ਹੁੰਦੀਆਂ ਜਿੱਥੇ ਇਹਨਾਂ ਨੇ ਪ੍ਰਕਾਸ਼ ਕੀਤੇ ਹੋਏ ਸੀ।
ਅੱਛਾ, ਉਹਦੇ ਚੱਕੇ ਹੈ। ਅੱਛਾ। ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਅੱਜ ਗੁਰਚਰਨ ਸਿੰਘ ਗੱਟੀ ਕੋਲ, ਇਹਨਾਂ ਦੇ ਖੇਤਾਂ ਦੇ ਵਿੱਚ ਪਹੁੰਚਿਆ, ਜੋ ਕਿ ਪਾਕਿਸਤਾਨ ਦੇ ਬਿਲਕੁਲ ਤਾਰਾਂ ਦੇ ਉੱਪਰ ਹੀ ਹੈਗਾ। ਸਾਡੇ ਜਿੱਥੇ ਅਸੀਂ ਬੈਠੇ ਹਾਂ ਤਕਰੀਬਨ ਸੌ ਦੋ ਸੌ ਗਜ ਤੇ ਪਿੱਛੇ ਕੰਡਿਆਲੀ ਤਾਰਾਂ ਹੈਗੀਆਂ ਨੇ। ਸੋ ਇੱਕ ਕਿਸਾਨ ਵੀ ਹੈਗੇ ਨੇ ਤੇ ਸਿੱਖ ਚਿੰਤਕ ਵੀ ਨੇ, ਸਿੱਖੀ ਦਾ ਪ੍ਰਚਾਰ ਬਹੁਤ ਜ਼ਿਆਦਾ ਕਰਦੇ ਵੀ ਹੈਗੇ ਨੇ। ਸੋ ਤੁਸੀਂ ਪਹਿਲਾਂ ਵੀ ਇਹਨਾਂ ਦੀ ਗੱਲਬਾਤ ਸੁਣਦੇ ਹੈਗੇ ਜੇ। ਆਓ ਆਪਾਂ ਉਸ ਮੁੱਦੇ ਤੇ ਗੱਲਬਾਤ ਕਰਦੇ ਹਾਂ, ਜਿਵੇਂ ਫਤਿਹਗੜ੍ਹ ਸਾਹਿਬ ਸ਼ਹੀਦੀ ਦਿਹਾੜਾ ਚੱਲਦਾ, ਸੋ ਲੋਕ ਲੱਖਾਂ ਦੀ ਵਹੀਰਾਂ ਘੱਤ ਕੇ ਉੱਥੇ ਪਹੁੰਚਦੇ ਨੇ, ਨਤਮਸਤਕ ਹੁੰਦੇ ਨੇ, ਉਸੇ ਮੁੱਦੇ ਤੇ ਗੱਲਬਾਤ ਕਰਦੇ ਹਾਂ। ਸੋ ਗੁਰਚਰਨ ਸਿੰਘ ਗੱਟੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੱਟੀ ਸਾਹਿਬ ਜੀ, ਆਪ ਜੀ ਦਾ ਅਤੇ ਲੋਕਾਂ ਦੀ ਆਵਾਜ਼ ਟੀਵੀ ਦੇ ਜਿੰਨੇ ਦਰਸ਼ਕ ਸਰੋਤੇ ਵੇਖਦੇ ਇਸ ਵੀਡੀਓ ਨੂੰ, ਸਭ ਦਾ ਧੰਨਵਾਦ ਹੈ।
ਤੁਹਾਡਾ ਵੀ ਧੰਨਵਾਦ ਜੀ, ਜੀ ਆਇਆਂ ਨੂੰ ਜੀ ਗੁਰੂ ਪਿਆਰਿਓ।
ਸੋ ਗੱਟੀ ਸਾਹਿਬ ਜੀ, ਪਹਿਲਾ ਸਵਾਲ ਇਹ ਹੈਗਾ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀਗਾ ਛੇ ਪੋਹ ਨੂੰ, ਉੱਥੋਂ ਲੈ ਕੇ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਆਪਾਂ ਗੱਲ ਕਰੀਏ, ਪਰਿਵਾਰ ਵਿਛੋੜਾ ਜਿੱਥੇ ਹੋਇਆ ਸੀ ਸਿਰਸਾ ਨਦੀ, ਚਮਕੌਰ ਸਾਹਿਬ ਦੇ ਵਿੱਚ ਜੰਗ ਚੱਲੀ, ਦੋਵੇਂ ਸਾਹਿਬਜ਼ਾਦੇ ਵੱਡੇ ਸ਼ਹੀਦ ਹੋ ਗਏ ਉੱਥੇ।
ਹੂੰ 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 ਹੂੰ
ਫਿਰ ਗੱਲ ਕਰੀਏ ਸਰਹੰਦ ਦੀ, ਸਰਹੰਦ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ।
ਹੂੰ
ਦੁਨੀਆ ਦੇ ਵਿੱਚ ਸਿੱਖਾਂ ਦਾ ਇਤਿਹਾਸ ਬਹੁਤ ਵੱਡਾ ਹੈ। ਸੋ ਜਿਸ ਤਰ੍ਹਾਂ ਲੋਕ ਉੱਥੇ ਸੰਗਤਾਂ ਪਹੁੰਚਦੀਆਂ ਨੇ ਲੱਖਾਂ ਦੀਆਂ ਵਿਹਰਾ ਘੱਤ ਕੇ, ਸੋ ਅੱਜ ਕੱਲ੍ਹ ਦੇ ਜੇ ਮਾਹੌਲ ਆਪਾਂ ਵੇਖੀਏ ਪਿੰਡਾਂ ਦਾ ਜਾਂ ਸ਼ਹਿਰਾਂ ਦਾ, ਇੱਕ ਪਾਸੇ ਸ਼ਹੀਦੀ ਦਿਹਾੜੇ ਚੱਲਦੇ ਨੇ, ਇੱਕ ਪਾਸੇ ਲੋਕ ਜਿਹੜੇ ਨੇ ਆਪਣੇ ਖੁਸ਼ੀਆਂ ਦੇ ਪ੍ਰੋਗਰਾਮ ਵੀ ਕਰੀ ਜਾਂਦੇ ਨੇ, ਤੇ ਇੱਕ ਪਾਸੇ ਡੀਜੇ ਵੀ ਉੱਚੀ ਆਵਾਜ਼ਾਂ ਦੇ ਵਿੱਚ ਕੋਈ ਟਰੈਕਟਰਾਂ ਤੇ ਲਾ ਰਿਹਾ, ਕੋਈ ਘਰਾਂ ਦੇ ਚਲਾ ਰਿਹਾ, ਸਭ ਕੁਝ ਚੱਲੀ ਜਾ ਰਿਹਾ। ਇਸ ਨੂੰ ਕਿਵੇਂ ਵੇਖਦੇ ਹੋ?
ਜੀ ਖਾਲਸਾ ਜੀ, ਜਿਹੜਾ ਧਰਮ ਸੀ, ਧਰਮ ਸੀ ਸਾਡੇ ਹਿਰਦੇ 'ਚ ਵਸਾਉਣ ਵਾਲੀ ਗੱਲ, ਆਤਮਾ ਦਾ ਤੇ ਧਰਮ ਦਾ ਸੰਬੰਧ ਸੀ, ਸਰੀਰ ਦਾ ਸੰਬੰਧ ਨਹੀਂ ਸੀ।
ਜੀ। ਜੀ।
ਲੋਕਾਂ ਨੇ ਸਰੀਰ ਦੇ ਮੁਤਾਬਕ ਹੀ ਇੱਕ ਸੰਬੰਧ ਬਣਾ ਕੇ ਰੱਖ ਲਿਆ ਵੀ ਸਰੀਰ ਨੂੰ ਉੱਥੇ ਲੈ ਗਏ ਤੇ ਸਰੀਰ ਨੂੰ ਲੋਕਾਂ ਨੂੰ ਵਿਖਾ ਦਿੱਤਾ ਵੀ ਇਹ ਧਾਰਮਿਕ ਹੈ।
ਜੀ। ਹੂੰ
ਸਰੀਰ ਧਾਰਮਿਕ ਨਹੀਂ, ਆਤਮਾ ਧਾਰਮਿਕ ਹੋਣੀ ਚਾਹੀਦੀ। ਜਿਹਦੇ ਆਤਮਾ ਦੀ ਸੋਚ ਹੋਣੀ ਉਸ ਦੇ ਤਰੀਕੇ ਨਾਲ ਇਹ ਅਗਾਂਹ ਚੱਲਣਾ ਸੀ। ਹੁਣ ਇੱਥੇ ਗੱਲ ਕਰਨਗੇ ਲੋਕ, ਇਹ ਭਾਈ ਸਾਹਿਬ ਕਿਵੇਂ ਵੀ ਆਤਮਾ ਸਰੀਰ ਕਿਉਂ ਨਹੀਂ ਹੋ ਸਕਦਾ?
ਹੂੰ
ਸਾਹਿਬਜ਼ਾਦਿਆਂ ਦੀ ਗੱਲ ਕੀਤੀ ਹੈ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲ ਧੰਨ ਸਾਹਿਬ ਸੱਚੇ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਿਆ।
ਜੀ। ਹੂੰ
ਆਪਾਂ ਛੱਡੇ ਦਾ ਲਫ਼ਜ਼ ਕਹਿ ਰਹੇ ਹਾਂ ਵੀ ਲੋਕਾਂ ਨੂੰ ਸਮਝ ਆ ਜੇ, ਪਰ ਛੱਡਿਆ ਨਹੀਂ, ਗੁਰੂ ਵਸਦਾ ਪਿਆ, ਪਰ ਛਡਾਉਣ ਵਾਲੇ ਉਜੜ ਗਏ।
ਹਾਂਜੀ, ਬਿਲਕੁਲ।
ਹੁਣ ਇੱਥੇ ਆਪਾਂ ਗੱਲ ਕਰਦੇ ਹਾਂ, ਸਤਿਗੁਰੂ ਜੀ ਦਾ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਸਤਿਗੁਰ ਸੱਚੇ ਪਾਤਸ਼ਾਹ ਦੇ ਜੰਗ ਹੋਈ, ਭਾਈ ਬਚਿੱਤਰ ਸਿੰਘ ਜਿਹਨੇ ਜੰਗ ਕੀਤੀ ਉਹ ਵੀ ਨਾਲ ਨੇ।
ਜੀ। ਹੂੰ ਹਾਂਜੀ
ਆਪਾਂ ਅਨੰਦਪੁਰ ਸਾਹਿਬ ਛੱਡਿਆ, ਪਰਿਵਾਰ ਵਿਛੋੜੇ ਤੇ ਆ ਜਾਂਦੇ। ਆਪਾਂ ਜੇ ਸਾਰਾ ਇਤਿਹਾਸ ਸ਼ੁਰੂ ਕਰ ਲਿਆ ਤੇ ਬਹੁਤ ਲੰਮਾ ਇਹ ਗੁਰੂ ਸਾਹਿਬ ਦਾ, ਉੱਥੋਂ ਇੱਕ ਸਾਖ ਜਿਹੜੀ ਸ਼ੁਰੂ ਹੁੰਦੀ ਏ ਅੱਗੇ ਦੋ ਤਰ੍ਹਾਂ ਦੇ ਭਾਗਾਂ 'ਚ ਵੰਡੀ ਜਾਂਦੀ, ਗਾਂਹ ਆ ਕੇ ਤਿੰਨਾਂ ਵਿੱਚ ਵੀ ਹੋ ਜਾਂਦੀ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਗਾਂਹ ਦੀ ਗਾਂਹ ਚੱਲਦੇ ਆ।
ਜੀ। ਹੂੰ
ਇਹ ਲੰਮੀ ਹੀ ਹੁੰਦੀ ਹੋਈ ਜਿਹੜੀ ਇਤਿਹਾਸ ਦੀ ਵੱਡੀ ਲੜੀ ਏ, ਇਹਨੂੰ ਆਪਾਂ ਬੜਾ ਲੰਮਾ ਸਮਾਂ ਵੀ ਵਿਚਾਰੀਏ ਤੇ ਫਿਰ ਵੀ ਨਹੀਂ ਵਿਚਾਰੀ ਜਾ ਸਕਦੀ।
ਬਿਲਕੁਲ ਜੀ।
ਪਰ ਆਪਾਂ ਇਹਦੇ ਵਿੱਚੋਂ ਸਿੱਖਿਆ ਲੈਣ ਦੀ ਗੱਲ ਕਰਦੇ ਹਾਂ, ਜਿਹੜੀ ਤੁਸੀਂ ਦੱਸੀ ਵੀ ਲੋਕ ਜਾ ਰਹੇ ਨੇ, ਲੰਗਰ ਵੀ ਲਾਉਂਦੇ ਨੇ, ਤੇ ਪਰ ਜਿਹੜੀ ਸਾਹਿਬਜ਼ਾਦਿਆਂ ਦੀ ਸਿੱਖਿਆ ਨਹੀਂ ਲੈ ਰਹੇ।
ਹੂੰ ਜੀ।
ਹੁਣ ਉਹ ਜਿਹੜੇ ਸਿੱਖਿਆ ਨਹੀਂ ਲੈ ਰਹੇ, ਉਹ ਹੁਣ ਕਿੰਨਾ ਜੋ ਕਹਿ ਦਈਏ ਉਹ ਸੂਬੇ ਸਰਹੰਦ ਦੀ ਅਣਸ ਦੇ ਵਿੱਚੋਂ ਨੇ ਜਿਹੜੀ ਸਿੱਖਿਆ ਨਹੀਂ ਲੈ ਰਹੇ, ਤੇ ਜਿਹੜੇ ਸਿੱਖਿਆ ਲੈ ਰਹੇ ਨੇ ਉਹ ਉਹ ਸਿੱਖ ਨੇ ਜਿਹੜੇ ਪਿਆਰੋ ਜਿਨ੍ਹਾਂ ਨੇ ਗੁਰੂ ਕੇ ਲਾਲਾਂ ਨੂੰ ਜਾ ਕੇ ਪਾਣੀ ਵਾਹਿਗੁਰੂ ਦੁੱਧ ਪਿਆਇਆ ਤੇ ਉਹਨਾਂ ਦਾ ਸੰਸਕਾਰ ਕੀਤਾ।
ਹੂੰ ਗੱਟੀ ਸਾਹਿਬ, ਨਤਮਸਤਕ ਤਾਂ ਹੁੰਦੀ ਹੈ ਸੰਗਤ, ਮੱਥਾ ਵੀ ਰਗੜਦੇ ਆ।
ਨਹੀਂ, ਮੱਥਾ ਰਗੜਨ ਨਾਲ ਕੁਝ ਨਹੀਂ ਬਣਨਾ। ਮੈਂ ਤੁਹਾਨੂੰ ਪਹਿਲਾਂ ਤੁਸੀਂ ਵੀ ਮਾੜਾ ਜਿਹਾ ਧਿਆਨ ਦੇ ਕੇ ਰੱਖਣਾ ਜਿਹੜਾ ਸਵਾਲ ਕਰਨਾ ਸੋਚ ਕੇ।
ਜੀ।
ਮੈਂ ਤੁਹਾਨੂੰ ਪਹਿਲਾਂ ਗੱਲ ਕਰਤੀ ਵੀ ਸਰੀਰ ਨਹੀਂ, ਆਤਮਾ ਦੀ ਗੱਲ ਕੀਤੀ।
ਹੂੰ
ਮਹਾਰਾਜ ਗੁਰੂ ਨਾਨਕ ਸਾਹਿਬ ਨੇ ਵੀ ਕੀਤਾ, ਸੁਰਤ ਧੁਨ ਸੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ।
ਜੀ। ਜੀ।
ਸ਼ਬਦ ਦੀ ਗੱਲ ਕੀਤੀ ਤੇ ਸੁਰਤ ਧੁਨ ਸੁਣ ਧੁਰ ਧੁਰ ਦੀ ਗੱਲ ਕੀਤੀ, ਸਰੀਰ ਦੀ ਨਹੀਂ ਕੀਤੀ। ਜਦ ਅੰਦਰ ਨਹੀਂ ਸਾਡਾ ਜੁੜੇਗਾ ਓਨਾ ਚਿਰ ਮੱਥੇ ਭਾਵੇਂ ਨੱਕ ਰਗੜੀ ਜਾਓ।
ਹੂੰ ਬਿਲਕੁਲ ਜੀ।
ਮਹਾਰਾਜ ਨੇ ਤੇ ਕਿਹਾ ਦੂਣਾ ਅਪਰਾਧੀ, ਜਿਹੜਾ ਅਪਰਾਧੀ ਉਹ ਦੂਣਾ ਨਹੀਂ ਆਉਂਦਾ, ਉਹ ਬੜਾ ਨੱਕ ਰਗੜਦਾ।
ਜੀ।
ਹੁਣ ਦੂਣੇ ਅਪਰਾਧੀ ਸੀ ਜਿਹੜੇ ਆ ਕੇ ਸਤਿਗੁਰੂ ਨੂੰ ਕਹਿੰਦੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਸਤਿਗੁਰੂ ਜੀ ਛੱਡ ਦਿਓ।
ਹੂੰ ਜੀ।
ਉਹ ਲੋਕ ਸੀ ਜਿਨ੍ਹਾਂ ਦਾ ਧਰਮ ਬਚਾ ਦਿੱਤਾ, ਜਿਨ੍ਹਾਂ ਦੇ ਮੰਦਿਰ ਜਿਹੜੇ ਢਹਿੰਦੇ ਹੋਏ ਬਚਾ ਦਿੱਤੇ, ਉਹਨਾਂ ਨੇ ਆ ਕੇ ਸਤਿਗੁਰੂ ਦੇ ਅੱਗੇ ਨੱਕ ਰਗੜੇ, ਸਤਿਗੁਰੂ ਜੀ ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿਓ, ਤੁਹਾਡੇ ਤੇ ਹਮਲਾ ਨਹੀਂ ਕਰਾਂਗੇ, ਤੁਹਾਡੇ ਨਾਲ ਕੋਈ ਸਾਡਾ ਵੈਰ ਨਹੀਂ, ਪਰ ਸਿਰਫ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿਓ।
ਹੂੰ ਹੂੰ ਜੀ।
ਤੇ ਸਿੱਖਾਂ ਨੇ ਵੀ ਕਹਿਤਾ ਸਤਿਗੁਰੂ ਜੀ ਛੱਡ ਦਿਓ, ਤੇ ਸਤਿਗੁਰੂ ਜੀ ਕਹਿੰਦੇ ਨਹੀਂ, ਇਹਨਾਂ ਦੀ ਚਾਲ ਬੜੀ ਗੰਦੀ ਏ। ਪਰ ਉਹ ਗੱਲ ਹੋਈ, ਉਹ ਨਿਕੰਮੀ ਚਾਲ ਦੇ ਮੁਤਾਬਕ ਸਤਿਗੁਰੂ ਜੀ ਦਾ ਪਰਿਵਾਰ ਵਿਛੋੜਾ ਹੋ ਰਿਹਾ ਇੱਕ ਪਾਸੇ ਸਤਿਗੁਰ ਸੱਚੇ ਪਾਤਸ਼ਾਹ ਸਵੇਰੇ ਆਸਾ ਜੀ ਦੇ ਵਾਰ ਕੀਰਤਨ ਕਥਾ ਵਿਚਾਰਾਂ ਹੋਈਆਂ ਨੇ, ਉਧਰੋਂ ਜੰਗ ਹੋਇਆ, ਇੱਕ ਪਾਸੇ ਨਦੀ ਵਗ ਰਹੀ ਏ, ਸਤਿਗੁਰੂ ਜੀ ਨਦੀ ਪਾਰ ਕਰਨ ਲੱਗੇ ਨੇ ਛੋਟੇ ਸਾਹਿਬਜ਼ਾਦੇ ਉੱਥੇ ਵਿਛੜਦੇ ਆ, ਵੱਡੇ ਸਾਹਿਬਜ਼ਾਦੇ ਗੁਰੂ ਸਾਹਿਬ ਜੀ ਦੇ ਨਾਲ ਤੁਰਦੇ ਆ।
ਜੀ। ਜੀ। ਹਾਂਜੀ।
ਹੁਣ ਛੋਟੇ ਸਾਹਿਬਜ਼ਾਦੇ ਪਿਆਰੋ ਇੱਕ ਪਾਸੇ ਜਾਂਦੇ ਆ, ਵੱਡੇ ਇੱਕ ਪਾਸੇ ਜਾਂਦੇ ਆ, ਪਰਿਵਾਰ ਵਿਛੋੜਾ ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ।
ਆਪਾਂ ਸੰਖੇਪ 'ਚ ਰੱਖੀਏ,
ਪਰਿਵਾਰ ਵਿਛੋੜਾ ਬਣਿਆ। ਹੁਣ ਉੱਥੇ ਗੱਲ ਕਰੀਏ, ਛੋਟੇ ਸਾਹਿਬਜ਼ਾਦੇ ਜਦ ਜਾ ਕੇ ਠੰਡੇ ਬੁਰਜ ਤੇ ਬਿਠਾ ਦਿੱਤੇ ਗਏ ਉਹ ਠੰਡੇ ਬੁਰਜ ਦੇ ਵਿੱਚ ਜਦ ਬੈਠੇ, ਠੰਡਾ ਬੁਰਜ ਸੀ, ਅੱਜ ਦੀ ਦਿਨ ਸੀ, ਉਹ ਬਹੁਤ ਠੰਡ ਹੁੰਦੀ ਸੀ ਪਿਆਰੋ, ਅੱਜ ਆਪਾਂ ਕੋਟ ਪਾਏ ਆ, ਠੰਡ ਲੱਗਦੀ ਏ।
ਜੀ। ਹਾਂਜੀ।
ਉਹ ਦਰਿਆ ਸੀ, ਦਰਿਆ ਦੇ ਵਿੱਚ ਇੱਕ ਬੁਰਜ ਬਣਾਇਆ ਸੀ, ਉੱਤੇ ਉਹ ਪਾਪੀ ਜਿਹੜਾ ਪਾਪ ਕਰਨ ਵਾਲਾ ਰਾਜਾ ਬੈਠਦਾ ਕਰਦਾ ਸੀ ਗਰਮੀਆਂ ਦੀ ਰੁੱਤਾਂ ਦੇ ਵਿੱਚ। ਉੱਥੇ ਸਾਹਿਬਜ਼ਾਦਿਆਂ ਨੂੰ ਉਹਨਾਂ ਨੇ ਬੰਦ ਕਰ ਦਿੱਤਾ। ਇੱਕ ਛੋਟੀਆਂ ਜਿੰਦਾਂ, ਇੱਕ ਮਾਤਾ ਜੀ ਬਜ਼ੁਰਗ, ਤੇ ਠੰਡ ਲੱਗਦੀ ਬਜ਼ੁਰਗ ਨੂੰ ਤੇ ਪਿਆਰੋ ਬੱਚੇ ਨੂੰ ਇੱਥੇ ਇਤਿਹਾਸ ਬਦਲ ਦਿੱਤਾ।
ਜੀ।
ਉਹ ਭਾਵ ਸਰੀਰ ਨਹੀਂ ਸੀ, ਉਹ ਪ੍ਰਮਾਤਮਾ ਦੀ ਜੋਤ ਸੀ। ਉਹਨਾਂ ਨੂੰ ਠੰਡ ਵੀ ਨਹੀਂ ਮਾਰ ਸਕੀ ਤੇ ਉਹਨਾਂ ਨੂੰ ਪਿਆਰੋ ਪਿਆਰੋ ਭੁੱਖ ਤੇ ਤੇਰੇ ਵੀ ਨਹੀਂ ਮਾਰ ਸਕੀ, ਤੇ ਸੂਬੇ ਨੂੰ ਹਾਰ ਕੇ ਨੀਆਂ ਵਿੱਚ ਚਿੰਨ ਦਾ ਉਹ ਫੈਸਲਾ ਕਰਨਾ ਪਿਆ ਤੇ ਪਰ ਮੇਰੇ ਬਾਬੇ ਗੁਰੂ ਸਾਹਿਬ ਸੱਚੇ ਪਾਤਸ਼ਾਹ, ਹੁਣ ਬਾਬਿਆਂ ਤੋਂ ਲਫ਼ਜ਼ ਆ ਗਿਆ, ਕਦੇ ਇਹਨਾਂ ਦਾ ਪਿਆਰੋ ਬਰਸੀ ਹਰ ਪਿੰਡ ਪਿੰਡ ਬਣਾਈ ਜਾਂਦੀ, ਇਹਨਾਂ ਦੀ ਬਰਸੀ ਦੇ ਪੋਸਟਰ ਲੱਗਦੇ ਨੇ, ਆ ਜਿਹੜੇ ਹੋਰ ਪਖੰਡੀ ਸਾਧ ਬੂਮਣਿਆਂ ਦੇ ਆ ਬੜੇ ਪੋਸਟਰ ਲੱਗਦੇ ਨੇ।
ਜੀ।
ਇਹ ਸੀ ਬਾਬੇ, ਇਹ ਬਾਬੇ ਨਹੀਂ, ਇਹ ਨਿਕੰਮੇ ਨੇ ਜਿੰਨਾ ਮੀਡੀਆ ਵਿੱਚ ਆ ਗਏ। ਹੁਣ ਉੱਥੇ ਸੇਧ ਕੀ ਲੈਣੀ ਸੀ? ਜਦ ਰੰਗੇ ਨੇ ਕਿਹਾ ਵੀ ਇਹ ਸਾਹਿਬਜ਼ਾਦਿਆਂ ਨੂੰ ਨੀਵਾਂ ਵਿਖਾਉਣਾ, ਇਹਨਾਂ ਨੇ ਜੁੱਤੀ ਵਿਖਾਈ ਸ਼ਹੀਦੀ ਹੱਸ ਕੇ ਪ੍ਰਵਾਨ ਕਰ ਲਈ, ਪਰ ਸ਼ਹੀਦ ਕਰਨ ਵਾਲੇ ਨਹੀਂ ਰਹੇ, ਪਰ ਸ਼ਹੀਦ ਹੋਣ ਵਾਲੇ ਰਹਿ ਗਏ ਹੁਣ ਸਿੱਖਿਆ ਕੀ ਲੈਣੀ ਅਸੀਂ?
ਜੀ, ਜੀ।
ਅਸੀਂ ਜਾਣਾ ਹੈ ਉੱਥੇ, ਸਿੱਖਿਆ ਲੈ ਕੇ ਆਓ ਭਾਈ, ਅਸੀਂ ਉਹ ਸਾਹਿਬਜ਼ਾਦਿਆਂ ਦੀ ਤਰ੍ਹਾਂ ਚੱਲੀਏ। ਹੁਣ ਸਿੱਖਿਆ ਤਾਂ ਉਹ ਵੀ ਨਹੀਂ ਲੈ ਰਹੇ ਜਿਹੜੇ ਸਾਹਿਬਜ਼ਾਦਿਆਂ ਦਾ ਪ੍ਰਚਾਰ ਕਰ ਰਹੇ, ਜਿਨ੍ਹਾਂ ਨੇ ਗੁਰਦੁਆਰੇ ਬਣਾ ਲਏ ਨੇ।
ਹੂੰ।
ਹੁਣ ਸਤਿਗੁਰੂ ਨਾਲ ਕਹਿੰਦੇ ਸੀ ਜਿਹੜੇ ਵੱਡੇ ਰਾਜੇ ਸਮਝੌਤਾ ਕਰਨਾ ਸਤਿਗੁਰੂ ਜੀ, ਸਤਿਗੁਰੂ ਕਹਿੰਦਾ ਗਰੀਬਾਂ ਨੂੰ ਮੈਂ ਦਿਆਂਗਾ ਪਾਤਸ਼ਾਹੀਆਂ। ਅੱਜ ਜਿੰਨੇ ਗੁਰਦੁ ਘਰ ਬਣੇ ਬੈਠੇ ਨੇ, ਸਾਰਿਆਂ ਦੀਆਂ ਲੀਡਰਾਂ ਨਾਲ ਯਾਰੀਆਂ। ਕੋਈ ਕਹਿੰਦਾ ਐਮਪੀ ਆ ਜੇ ਸਾਡੇ ਗੁਰਦੁਆਰੇ, ਕੋਈ ਕਹਿੰਦਾ ਐਮਐਲਏ ਆ ਜੇ, ਕੋਈ ਕਹਿੰਦਾ ਪ੍ਰਧਾਨ ਮੰਤਰੀ ਆ ਜੇ, ਕੋਈ ਕੁਛ ਕੁਛ ਕੋਈ ਠੂਠੇ ਫੜੇ ਹੋਏ ਨੇ ਗੁਰਦੁਆਰਿਆਂ ਦੇ ਪੱਥਰ ਲਾਉਣ ਦੀ ਖਾਤਰ ਉਹਨਾਂ ਦੇ ਕੋਲੋਂ ਧਨ ਮੰਗਦੇ ਪਏ ਸਿੱਖਿਆ ਤੇ ਇਹਨਾਂ ਨੇ ਲਈ, ਤੇ ਸਿੱਖਿਆ ਗਾਂਹ ਕਿਸੇ ਨੂੰ ਕੀ ਆਉਣੀ ਹੈ?
ਜੀ।
ਸਾਡਾ ਪੱਥਰ ਤੇ ਸਾਡਾ ਸੋਨੇ ਨਾਲ ਨਹੀਂ ਸੀ, ਸਾਡੀ ਸੁਰਤ ਸੀ ਸਾਹਿਬਜ਼ਾਦਿਆਂ ਵਾਲੀ ਵੀ ਇੱਕ ਸੱਚ ਦੀ ਖਾਤਰ ਸ਼ਹੀਦੀ ਪ੍ਰਾਪਤ ਕਰ ਲੈਣੀ, ਪਰ ਕਿਸੇ ਦਾ ਹੁਕਮ, ਕਿਸੇ ਦਾ ਗੁਲਾਮੀ ਨਹੀਂ ਉਹ ਮੰਨਣੀ। ਤੇ ਅੱਜ ਤਾਂ ਪਿਆਰੋ ਸਾਡੇ ਗੁਰੂ ਘਰਾਂ ਦੇ ਜਿੰਨੇ ਪ੍ਰਧਾਨ, ਜਿੰਨੇ ਬਾਬੇ, ਉਹ ਸਾਰੇ ਗੁਲਾਮ ਹੋਏ ਫਿਰਦੇ ਨੇ। ਭਾਵ ਇਤਿਹਾਸ ਜਿਹੜਾ ਮਨਾਇਆ ਜਾ ਰਿਹਾ, ਪਰ ਉਹਨਾਂ ਤੋਂ ਸਿੱਖਿਆ ਨਹੀਂ ਲਈ ਜਾ ਰਹੀ, ਉਹਨਾਂ ਦੇ ਮੁਤਾਬਕ ਚੱਲਿਆ ਨਹੀਂ ਜਾ ਰਿਹਾ। ਗਰੀਬੀ ਜਿਹੜੇ ਲੋਕ ਨੇ ਉਹਨਾਂ ਤੱਕਰ ਜਾ ਕੇ ਸਿੱਖੀ ਦਾ ਪ੍ਰਚਾਰ ਨਹੀਂ ਹੋ ਰਿਹਾ। ਵੱਡੇ ਵੱਡੇ ਸਿੱਖਾਂ ਦੇ ਨਾਲ ਯਾਰੀਆਂ ਲਾ ਕੇ ਜਿਹੜੇ ਮਾਇਆਧਾਰੀ ਨੇ ਉਹਨਾਂ ਕੋਲ ਬਾਬੇ ਜਾ ਜਾ ਕੇ ਪਿਆਰੋ ਉਹ ਮਾਇਆ ਇਕੱਠੀ ਕਰਕੇ ਆਪਣਾ ਜ਼ਿੰਦਗੀ ਦਾ ਸੁੱਖ ਉਹ ਜਿਹੜਾ ਜਿਉਂ ਰਹੇ ਨੇ। ਪਰ ਗੁਰੂ ਸਾਹਿਬ ਨੂੰ ਮਾਛੀਵਾੜੇ ਜੰਗਲਾਂ ਵਿੱਚ ਵੀ ਸੌਣਾ ਪੈ ਗਿਆ, ਟਿੰਡ ਦਾ ਸਰਾਣਾ ਵੀ ਲਾਉਣਾ ਪੈ ਗਿਆ, ਪਰਿਵਾਰ ਵੀ ਵਿਛੜ ਗਿਆ, ਪਰ ਫਿਰ ਵੀ ਉਹ ਅਕਾਲ ਪੁਰਖ ਵਾਹਿਗੁਰੂ ਦੇ ਭਾਣੇ ਵਿੱਚ ਰਹੇ।
ਹੂੰ
ਇਹ ਜਿਹੜੀ ਸੀ ਇਹ ਆਪਣੀ ਸਾਖੀ ਦੇ ਵਿੱਚੋਂ ਸੇਧ ਮਿਲਦੀ, ਉਹਨਾਂ ਦੇ ਕਦਮਾਂ ਤੇ ਚੱਲਣ ਦਾ ਯਤਨ ਕਰੋ।
ਜੀ
ਭਾਵ ਅੱਜ ਉਹਨਾਂ ਦੇ ਕਦਮਾਂ ਤੇ ਆਮ ਪਬਲਿਕ ਤਾਂ ਕੀ, ਆਮ ਸੰਗਤ ਤਾਂ ਕੀ ਚੱਲ ਰਹੀ ਨਹੀਂ ਚੱਲ ਰਹੀ, ਪਰ ਬਾਬੇ ਜਿਹੜੇ ਉਹਨਾਂ ਦੇ ਨਾਂ ਤੇ ਪੈਸੇ ਇਕੱਠੇ ਕਰਕੇ ਆਪਣਾ ਢੰਡੋਚ ਬਣਾਉਂਦੇ ਨੇ ਉਹ ਵੀ ਨਹੀਂ ਚੱਲ ਰਹੇ।
ਜੀ। ਸੋ ਗੱਟੀ ਸਾਹਿਬ ਜੀ, ਅਗਲਾ ਸਵਾਲ ਇਹੀ ਹੈਗਾ ਕਿ ਜਿਸ ਤਰ੍ਹਾਂ ਆ ਸ਼ਹੀਦੀ ਦਿਹਾੜੇ ਚੱਲਦੇ ਨੇ ਅੱਜ ਛੇ ਪੋਹ ਤੋਂ ਲੈ ਕੇ ਤੇਰਾਂ ਪੋਹ ਤੱਕ, ਉਹਦੇ ਵਿੱਚ ਕਈ ਸਾਡੇ ਵਰਗੇ ਸਿੱਖ ਵੀ ਹੈਗੇ ਨੇ ਜਿਨ੍ਹਾਂ ਨੇ ਟਰੈਕਟਰਾਂ ਤੇ ਵੱਡੇ ਵੱਡੇ ਡੀਜੇ ਲਾਏ ਹੋਏ ਨੇ ਜਾਂ ਕਈ ਖੁਸ਼ੀ ਦੇ ਪ੍ਰੋਗਰਾਮ ਵੀ ਕਰਦੇ ਨੇ, ਲੇਕਿਨ ਉਹਨਾਂ ਨੂੰ ਸ਼ਹੀਦੀ ਦਿਹਾੜੇ ਯਾਦ ਨਹੀਂ ਆਉਂਦੇ।
ਹੂੰ ਨਾ ਜੀ, ਹੈ ਨਹੀਂਗਾ, ਉਹ ਤਾਂ ਮੌਜ ਦੇ ਵਿੱਚ ਮਸਤ ਦੇ ਵਿੱਚ ਨੇ। ਜੇ ਕਿਤੇ ਕੋਈ ਮੇਰੇ ਵਰਗਾ ਸਟੇਜ ਤੇ ਗੱਲ ਕਰਦਾ ਹੋਵੇ ਸਿੱਖੀ ਦੀ ਤੇ ਮੈਨੂੰ ਆਣ ਕੇ ਕਹਿਣਗੇ ਹਟ ਪਾਸੇ, ਤੂੰ ਕੌਣ ਹੁੰਦਾ, ਅਸੀਂ ਵੱਡੇ ਸਿੱਖ ਹਾਂ।
ਹੂੰ ਹੂੰ
ਵਿਆਹਾਂ ਵੀ ਰੱਖਣਗੇ ਪਿਆਰੋ, ਹੋਰ ਡੀਜੇ ਲਾਉਣਗੇ। ਆ ਹੁਣੇ ਇਲੈਕਸ਼ਨ ਜੀ ਨਹੀਂ ਹੋ ਕੇ ਹਟੇ ਆ ਕੌਂਸਲ ਜੇ ਦੇ ਸ਼ਹਿਰਾਂ ਦੇ, ਕਿਵੇਂ ਨੱਚੇ ਨੇ ਲੀਡਰ ਵੀ ਨੱਚੇ ਨੇ, ਭੰਗੜਾ ਪਾਉਂਦੇ, ਸਾਡੀ ਪਾਰਟੀ ਦਾ ਜਿੱਤ ਗਿਆ।
ਜੀ ਹੂੰ
ਕਿਉਂ ਸਾਲਿਓ ਵਾਈਆਂ ਤੋਂ ਤੁਹਾਨੂੰ ਭੁੱਲ ਗਈ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੀ?
ਹੂੰ ਬਲਕਿ ਉਦੋਂ ਸ਼ਹੀਦੀ ਦਿਹਾੜੇ ਸ਼ੁਰੂ ਹੋ ਚੁੱਕੇ ਸੀਗੇ।
ਸ਼ਹੀਦਾਂ ਸ਼ਹੀਦਾਂ ਦੀ ਦਿਹਾੜੇ ਭੁੱਲ ਗਏ? ਹਾਂ, ਸ਼ੁਰੂ ਸੀ, ਚੱਲ ਰਹੇ ਸੀ ਤੇ ਕਿਵੇਂ ਨੱਚ ਰਹੇ ਸੀ।
ਹੂੰ
ਤੇ ਇਹੋ ਹੀ ਜਿਹੜੇ ਵੱਡੇ ਵੱਡੇ ਬੋਰਡ ਲਵਾ ਲਏ, ਵੈਸੇ ਬੋਰਡ ਤਾਂ ਲਾਉਂਦੇ ਕੋਈ ਨਹੀਂ, ਤੇ ਜਾ ਕੇ ਮੱਥੇ ਟੇਕਦੇ ਨੇ, ਫਿਰ ਬਾਜਾਂ ਦਿੰਦੇ ਨੇ ਆ ਜੀ। ਉਹ ਇਹ ਸਭ ਡਰਾਮੇਬਾਜ਼ ਲੋਕ ਨੇ ਯਾਰ, ਕਿਸੇ ਨੂੰ ਕੋਈ ਗੁਰੂ ਦੇ ਸ਼ਹੀਦੀ ਦੇ ਨਾਲ ਨਹੀਂ ਹੈਗਾ, ਕੋਈ ਰਾਜਨੀਤਿਕ ਲੋਕਾਂ ਨੂੰ ਨਹੀਂ ਹੈਗਾ, ਸਿਰਫ ਤੇ ਸਿਰਫ ਆਪਣਾ ਇੱਕ ਡਰਾਮਾਬਾਜ਼ੀ ਕਰਕੇ ਲੋਕਾਂ ਨੂੰ ਮਗਰ ਲਾ ਕੇ ਆਪਣੀ ਗੱਦੀ ਹਾਸਲ ਕਰਕੇ ਰੁਪਈਏ ਦੇ ਪਿੱਛੇ ਦੌੜੇ, ਪੰਥ ਦੇ ਪਿੱਛੇ ਤੇ ਉਹ ਪਰਮਾਤਮਾ ਦੇ ਪਿੱਛੇ ਕਿਸੇ ਦੀ ਵੀ ਦੌੜ ਨਹੀਂ।
ਜੀ। ਸੋ ਗੱਟੀ ਸਾਹਿਬ ਜੀ, ਜਿਸ ਤਰ੍ਹਾਂ ਸੰਗਤਾਂ ਪਹੁੰਚਦੀਆਂ ਨੇ ਫਤਿਹਗੜ੍ਹ ਸਾਹਿਬ ਲੱਖਾਂ ਦੇ ਹਿਸਾਬ ਨਾਲ, ਇਹ ਜੇ ਸਵਾਲ ਥੋੜਾ ਜਿਹਾ ਪਹਿਲੇ ਨਾਲ ਮਿਲਦਾ ਹੀ ਹੈ, ਉੱਥੋਂ ਸੰਗਤ ਵਹੀਰਾਂ ਕੱਤ ਕੇ ਜਾਂਦੀ ਹੈ, ਲੱਖਾਂ ਦੇ ਹਿਸਾਬ ਨਾਲ ਉੱਥੇ ਪਹੁੰਚਦੀ ਹੈ, ਲੇਕਿਨ ਲੈ ਕੇ ਕੀ ਆਉਂਦੇ ਉੱਥੋਂ?
ਹੂੰ ਲੈ ਕੇ ਕੁਛ ਵੀ ਨਹੀਂ।
ਹੂੰ
ਕੀ ਲੈ ਕੇ ਆਉਣਾ? ਗੁਰੂ ਸਾਹਿਬ ਦੇ ਲਾਲਾਂ ਨੂੰ ਫੜਿਆ ਤੇ ਬਾਜ਼ਾਰ 'ਚ ਲੈ ਗਏ, ਤੇ ਕਿਸੇ ਨੇ ਤਾਂ ਤੀਰ ਨੂੰ ਹੱਥ ਪਾ ਲਿਆ ਤੇ ਕਿਸੇ ਨੇ ਬੰਦੂਕ ਨੂੰ ਪਾ ਲਿਆ, ਤੇ ਗੁਰੂ ਸਾਹਿਬ ਜੀ ਦੇ ਲਾਲਾਂ ਨੂੰ ਕਹਿੰਦੇ ਵੀ ਇਹ ਕਰੋ, ਕਹਿੰਦੇ ਜੰਗ ਕਰਾਂਗੇ।
ਹੂੰ ਹੂੰ
ਤੇ ਉੱਥੇ ਕੀ ਲੈਣ ਜਾਂਦੇ ਨੇ? ਖਾਣ ਪੀਣ ਲੰਗਰਾਂ ਦੇ ਟੈਸਟ ਕਰਨ, ਕਹਿੰਦੇ ਜਲੇਬੀਆਂ ਦੇ ਲਾਗੇ, ਤੇ ਜਲੇਬੀਆਂ ਵਾਲਾ ਲੰਗਰ ਕਹਿੰਦੇ ਨੇ ਪਿੰਡਾਂ ਵਿੱਚ ਗਰਾਈ ਇਕੱਠੀ ਕਰਨੀ, ਲਓ ਜੀ ਰੁਪਈਏ, ਬਾਹਰ ਲਿਓ ਸਿੱਖੋ ਦਿਓ ਰੁਪਈਏ, ਹੋਰ ਜੀ ਭੇਜੋ ਰੁਪਈਏ।
ਹੂੰ ਜੀ
ਉਹ ਜਿਹੜੀਆਂ ਕਮੇਟੀਆਂ ਬਣੀਆਂ ਨੇ ਉਹ ਆਪਣਾ ਪ੍ਰੋਗਰਾਮ ਪਿਆਰੋ ਬਜਟ ਦੇ ਵਿੱਚ ਲਈ ਜਾਂਦੀਆਂ ਨੇ, ਇੰਨੇ ਸਾਡੇ ਪੈਸੇ ਬਚ ਗਏ, ਇੰਨੇ ਫਸ ਗਏ, ਇੰਨੇ ਬਚ ਗਏ, ਐਸ਼ ਦੀ ਜ਼ਿੰਦਗੀ ਉਹ ਜਿਉਂਦੇ ਪਏ ਨੇ, ਉਹ ਐਸ਼ ਦੀ ਕਰਦੇ ਨੇ, ਫਿਰ ਲੋਕ ਵੀ ਐਸ਼ ਦੀ ਉੱਥੇ ਜਾਂਦੇ ਨੇ। ਕਮ ਸੇ ਕਮ ਉੱਥੇ ਲੰਗਰ ਸਾਦਾ ਹੋਣਾ ਚਾਹੀਦਾ, ਪਤਾ ਲੱਗੇ ਭਾਈ ਵੀ ਗੁਰੂ ਸਾਹਿਬ ਵੀ ਸਾਡੇ ਭੁੱਖੇ ਰਹੇ ਨੇ, ਅਸੀਂ ਵੀ ਭੁੱਖੇ ਰਹੀਏ।
ਜੀ
ਅਸੀਂ ਤਾਂ ਉੱਥੇ ਨਜ਼ਾਰੇ ਲੈਂਦੇ ਹਾਂ, ਲੈਣ ਕੀ ਜਾਂਦੇ ਹਾਂ, ਕੁਛ ਵੀ ਨਹੀਂ ਲੈ ਕੇ ਆਉਂਦੇ। ਨਾ ਤਾਂ ਇਤਿਹਾਸ ਦਾ ਪਤਾ ਤੇ ਨਾ ਹੀ ਪਿਆਰੋ ਸਾਡੀ ਕੌਮ ਦੇ ਸ਼ਹੀਦਾਂ ਦਾ ਪਤਾ, ਤੇ ਨਾ ਹੀ ਕਿਸੇ ਨੂੰ ਪੁੱਛ ਕੇ ਵੇਖ ਲਓ ਵੀ ਇਹ ਕਿਉਂ ਸ਼ਹੀਦੀ ਹੋਈ ਤੇ ਕੀ ਕਰਨਾ। ਕੱਖ ਨਹੀਂ, ਸਿਰਫ ਖਾਣ ਬਦਲੇ ਉੱਥੋਂ ਦਾ ਕਿਸੇ ਨੇ ਜੂਸ ਪੀ ਲਿਆ ਗੰਨੇ ਦਾ, ਤੇ ਕਿਸੇ ਨੇ ਉੱਥੋਂ ਦਾ ਪਿਆਰੋ ਕੁਛ ਖਾ ਲਿਆ ਤੇ ਕੁਛ ਪੀਜੇ ਖਾ ਲਏ।
ਜੀ
ਸਾਰਾ ਕੁਛ ਹੀ ਸਾਡੀ ਉਹ ਸਿੱਖੀ ਤੋਂ ਉਲਟਾ ਜਾ ਰਿਹਾ।
ਨਹੀਂ ਫਿਰ ਇਹ ਜਿਹੜੇ ਲੋਕ ਨੇ ਮੇਲਾ ਸੈਰ ਸਪਾਟਾ ਹੀ ਸਮਝਦੇ ਆ।
ਸਿੱਧਾ ਨਹੀਂ ਗਾ। ਉਹ ਜੀ ਸਿਰ ਸਪੱਟਾ ਹੀ ਹੈ ਕੁਛ। ਮਹਾਰਾਜ ਤਾਂ ਕਿਹਾ ਘਰ ਦੇ ਵਿੱਚ ਤੀਰਥ ਨੇ, ਜਦੋਂ ਰੱਬ ਨੂੰ ਧਿਆਵੋਗੇ ਤਾਂ ਗੁਰੂ ਸਾਹਿਬ ਨੇ ਆਖਿਆ ਹੀ ਨਹੀਂ ਜਾਓ, ਪਰ ਉੱਥੇ ਤੀਰਥ ਤੇ ਜਾਣਾ ਜ਼ਰੂਰ ਸਾਡਾ ਫਰਜ਼ ਬਣਦਾ, ਪਰ ਉੱਥੇ ਸਾਡੇ ਬੱਚੇ ਜਿਹੜੇ ਨੇ ਕਿ ਬਾਣਾ ਪਾ ਲਿਆ, ਦਮਾਲਾ ਬਣਾ ਬੰਨ ਲਿਆ, ਗੁਰਸਿੱਖੀ ਵਾਲੇ ਪਾਸੇ ਆ ਗਏ ਨੇ?
ਜੀ ਜੀ ਜੀ।
ਨਹੀਂ ਆਏ।
ਹੂੰ
ਕਿੰਨੀ ਸਾਡੀ ਕੌਮ ਦਾ ਘਾਣ ਹੋ ਰਿਹਾ ਅੱਜ।
ਬਿਲਕੁਲ ਜੀ।
ਫਿਰ ਹੋਰ ਲੈ ਲਓ, ਮੈਂ ਤਾਂ ਉਹਨਾਂ ਸੰਗਤਾਂ ਦਾ ਘੱਟ ਕਸੂਰ ਤੇ ਵੱਡਿਆਂ ਦਾ ਕਰਨਾ ਜਿਹੜੇ ਲੰਗਰ ਲਾ ਰਹੇ ਆ ਪੀਜੀਆਂ ਦੇ ਜਾਂ ਹੋਰ ਉੱਥੇ ਜਲੇਬੀਆਂ ਦੇ ਇਕੱਠੇ ਕਰ ਕਰਕੇ ਪੈਸੇ ਆਹ ਪਿਆਰੋ ਸਕੂਲ ਬਣਾਈਏ, ਗਰੀਬਾਂ ਨੂੰ ਸੰਭਾਲੀਏ।
ਜੀ
ਮੈਂ ਸਾਰੇ ਅੱਗੇ ਤਰਲੇ ਪਾ ਕੇ ਮਿੰਨਤਾਂ ਕਰਕੇ ਬਹਿ ਗਿਆ, ਭਾਈ ਮੇਰਾ ਸਾਥ ਦੇ ਦਿਓ, ਇੱਥੇ ਮੈਂ ਪ੍ਰਚਾਰ ਕਰ ਰਿਹਾ। ਕੋਈ ਬਾਬਾ ਹੀ ਨਹੀਂ ਆ ਕੇ ਰਾਜੀ ਹੈਗਾ ਮੇਰੇ ਕੋਲ। ਮੈਂ ਕਿਹਾ ਵੀ ਤੁਹਾਨੂੰ ਪੈਲੀ ਵੀ ਦੇ ਦੇਣਾ, ਆਪਾਂ ਕਾਲਜ ਬਣਾਈਏ, ਬੱਚਿਆਂ ਨੂੰ ਪੜ੍ਹਾਈਏ, ਇਹ ਇੱਧਰ ਈਸਾਈ ਬਣਦੇ ਪਏ ਨੇ, ਕੋਈ ਵੀ ਨਹੀਂ ਆਉਂਦਾਗਾ ਪਿਆਰੋ।
ਹੂੰ ਹੂੰ
ਨਾ ਕੋਈ ਸੰਗਤ ਜਿਹੜੀ ਹੈਗੀ, ਜਿਹੜੀਆਂ ਕਮੇਟੀਆਂ ਬਾਹਰ ਬਣੀਆਂ ਨੇ। ਪਿਆਰੋ ਮੈਂ ਤੁਹਾਨੂੰ ਦੱਸ ਦਿਆਂਗਾ, ਮੈਂ ਤੁਹਾਡੇ ਕੋਲੋਂ ਪੈਸੇ ਨਹੀਂ ਲੈਂਦਾ, ਨਹੀਂ ਮੈਨੂੰ ਅੱਗੇ ਲਾਉਣਾ, ਤੁਸੀਂ ਲੱਗ ਜਾਓ, ਮੈਂ ਤੁਹਾਡੇ ਮਗਰ ਲੱਗਣਾ, ਪਿੰਡ ਪਿੰਡ ਜਾ ਕੇ ਪ੍ਰਚਾਰ ਤਾਂ ਕਰੀਏ। ਹਾਂ ਮੈਂ ਡਰਾਮਾ ਜਿਹਾ ਕਰ ਲੈਂਦਾ ਨਾ, ਲੋਕਾਂ ਨੂੰ ਵਿਖਾ ਲੈਂਦਾ, ਬੱਲੇ ਬੱਲੇ ਇੱਕ ਨਗਰ ਕੀਰਤਨ ਕੱਢ ਲੈਂਦਾ, ਦੋ ਚਾਰ ਲੰਗਰ ਲਵਾ ਦਿੰਦਾ, ਮੈਨੂੰ ਬਾਹਰੋਂ ਪੈਸਾ ਵਾਧੂ ਆ ਜਾਣਾ, ਇੱਧਰੋਂ ਵੀ ਲੋਕਾਂ ਨੇ ਦੇਣਾ ਸੀ, ਬਾਬਾ ਜੀ ਦਿਓ, ਤੇ ਮੈਂ ਐਸ਼ ਦੀ ਜ਼ਿੰਦਗੀ ਕਰਦਾ ਲੋਕਾਂ ਤੇਰਾ ਫੇਰ ਨਜ਼ਾਰਾ ਸੀ। ਹੁਣ ਪੱਠੇ ਵੱਢਣ ਆਇਆ ਮੈਂ ਤੁਹਾਡੇ ਸਾਹਮਣੇ, ਪੱਠੇ ਵੱਢ ਕੇ ਮੱਝਾਂ ਨੂੰ ਪਾਉਣੇ, ਡੰਗਰਾਂ ਨੂੰ, ਉਹਦੇ ਵਿੱਚੋਂ ਜਾ ਕੇ ਆਪਣੇ ਘਰ ਦੇ ਵਿੱਚੋਂ ਦਸਵੰਧ ਦੇ ਵਿੱਚੋਂ ਸੇਵਾ ਕਰ ਰਿਹਾ।
ਜੀ।
ਜੇ ਸੰਗਤ ਕੋਈ ਨਾ ਕੋਈ ਸਾਥ ਨਾਲ ਦੇ ਦੇਵੇ ਪਿਆਰੋ, ਉਹ ਹੋਰ ਵੱਧ ਕੇ ਮੈਂ ਥੋੜਾ ਜਿਹਾ ਕਰ ਲਾਂ, ਕਿਉਂਕਿ ਆਪਣੇ ਘਰਾਂ ਦੇ ਵਿੱਚ ਉਹਨਾਂ ਕੋ ਆਪ ਪੂਜਾ ਹੀ ਹੁੰਦੀ ਜਿੰਨੀ ਕੁ ਥੋੜਾ ਬਹੁਤਾ ਪਰਿਵਾਰ ਦਾ ਪਾਲਣਾ ਤੇ ਜਿੰਨਾ ਕੁ ਕੱਢ ਲਈਏ। ਪਰ ਜੇ ਕਿਤੇ ਉਸ ਦੇ ਨਾਲ ਹੋਰ ਆ ਜੇ ਦੋ ਚਾਰ ਜਥੇ ਚਲਾ ਦਈਏ ਪਿੰਡਾਂ ਵਿੱਚ, ਮੈਂ ਕਰ ਵੀ ਰਿਹਾ, ਮੇਰਾ ਚੈਨਲ ਵੀ ਹੈਗਾ ਗੁਰਚਰਨ ਸਿੰਘ ਗੱਟੀ, ਉਹਦੇ ਤੇ ਪਾਈਆਂ ਵੀ ਹੋਈਆਂ ਨੇ ਵੀਡੀਓ, ਚੱਲੀਦਾ, ਪਰ ਉਸ ਪਾਸੇ ਖਿਆਲ ਹੀ ਹੈ ਨਹੀਂਗਾ ਸਾਡਾ।
ਹੂੰ ਜੀ। ਹੂੰ ਸੋ ਗੱਟੀ ਸਾਹਿਬ ਜੀ, ਇਸ ਤਰ੍ਹਾਂ ਸਵਾਲ ਹੈਗਾ ਵੀ ਜਿਸ ਤਰ੍ਹਾਂ ਇਤਿਹਾਸਕ ਦਿਹਾੜੇ ਲਗਾਤਾਰ ਆਉਂਦੇ ਨੇ, ਲੱਖਾਂ ਹੀ ਸੰਗਤਾਂ ਉੱਥੇ ਪਹੁੰਚਦੀਆਂ ਨੇ, ਨਤਮਸਤਕ ਹੁੰਦੀਆਂ ਨੇ, ਕਰੋੜਾਂ ਅਰਬਾਂ ਦਾ ਬਜਟ ਬਣਦਾ ਹੈ, ਫਿਰ ਉਹ ਪੈਸਾ ਕਿੱਥੇ ਜਾਂਦਾ ਹੈ?
ਸਿੱਖਿਆ ਸੀ ਕੀ ਲੈਣੀ ਖਾਲਸਾ। ਹਾਂ ਬਸ ਜੀ ਗੁਰੂ ਦੀ ਗੋਲਕ ਜਿਹੜੀ ਏ ਉਹ ਲੁੱਟ ਕੇ ਬਾਦਲ ਖਾਧੀ ਜਾਂਦੇ ਨੇ।
ਹੂੰ
ਉਹਨਾਂ ਕੋਲੋਂ ਕਿਸੇ ਹਿਸਾਬ ਨਹੀਂ ਪੁੱਛਿਆ ਤੇ ਨਾ ਬਾਦਲਾਂ ਨੇ ਕਿਤੇ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕਰਾਇਆ। ਹਾਲਾ ਬਾਦਲ ਸਿੱਖਾਂ ਦਾ ਵਿਰੋਧ ਕਰਦੇ ਰਹੇ ਆ, ਤੇ ਅੱਜ ਕਿੱਥੇ ਹੋਇਆ ਜੀ?
ਹਾਲੇ ਬਾਦਲ ਨੂੰ ਪਾਸੇ ਨਹੀਂ ਕੀਤਾ।
ਵੇਖੋ ਗੋਲਕ ਤੇ ਕੌਣ ਬੈਠਾ,
ਅੱਛਾ,
ਤੁਸੀਂ ਇਹ ਪੱਤਰਕਾਰ ਹੋ, ਤੁਹਾਨੂੰ ਨਹੀਂ ਪਤਾ?
ਨਹੀਂ ਨਹੀਂ, ਮੈਂ ਇੱਕ ਤੁਹਾਨੂੰ ਉਹਨੇ ਜਿਸ ਤਰ੍ਹਾਂ ਉਹਨਾਂ ਨੂੰ ਸਜ਼ਾ ਲੱਗੀ ਹੈ ਅਕਾਲ ਤਖਤ ਸਾਹਿਬ ਤੋਂ।
ਸਜ਼ਾ ਸਵਾਦ ਹੀ ਲੱਗੀ ਹੈ। ਮੈਂ ਉਹਨਾਂ ਦਾ ਮੁਰਦਿਆਂ ਨੂੰ ਛੇੜ ਲੈਂਦਾ, ਪਾਪੀ ਖਰੇ ਕਦੋਂ ਮਰਨਗੇ, ਇਹ ਵਿੱਚੇ ਯਾਦ ਆ ਜਾਂਦੇ ਨੇ।
ਹੂੰ
ਖਾਲਸਾ ਜੀ ਗੁਰੂ ਦੀ ਗੋਲਕ 'ਚ ਜਿੰਨਾ ਰੁਪਈਆਂ ਦਾ ਅੱਜ ਤੱਕ ਦੱਸਿਆ ਵੀ ਫਤਿਹਗੜ੍ਹ ਸਾਹਿਬ ਇੰਨਾ ਕਹਿੰਦੇ ਲੱਖਾਂ ਦਾ ਇਕੱਠ ਹੁੰਦਾ, ਤੇ ਕਿੰਨਾ ਰੁਪਈਆ ਆਇਆ ਗੁਰੂ ਦੀ ਗੋਲਕ 'ਚ, ਕਿੱਥੇ ਗਿਆ? ਹੁਣ ਧਾਮੀ ਫਿਰਦਾ, ਜਗੀਰ ਕੌਰ ਨੂੰ ਗਾਲਾਂ ਕੱਢ ਕੇ ਫਿਰਦਾ, ਡਰਾਮੇਬਾਜ਼ੀ ਕਰਦਾ। ਇਹ ਹੀ ਹੋਣਾ, ਗੁਰੂ ਸਾਹਿਬ ਆਪ ਨਿਆਂ ਕਰ ਰਹੇ ਆ। ਜਿਹੜਾ ਕੁਝ ਇਹਨਾਂ ਨੇ ਮੰਗਿਆ ਸੀ ਨਾ ਵੀ ਉਹਦਾ ਬੇੜਾ ਗਰਕ ਹੋ ਜੇ, ਜਿਨ੍ਹਾਂ ਨੇ ਕੌਮ ਦਾ ਕੁਝ ਖਾਧਾ, ਇਹ ਮਹਾਰਾਜ ਆਪ ਹੀ ਕਰ ਰਹੇ ਨੇ। ਹੋ ਜਾਣ
ਨਹੀਂ ਗੱਟੀ ਸਾਹਿਬ, ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਸਜ਼ਾ ਸੁਣਾਈ ਗਈ ਹੈ, ਲੇਕਿਨ ਫਿਰ ਵੀ ਉਹਨਾਂ ਦਾ ਕਿਸ ਤਰ੍ਹਾਂ ਉੱਥੇ ਬੋਲਬਾਲਾ ਹੈ?
ਉਹ ਹੈ ਨਹੀਂ ਜੀ ਸਜ਼ਾ, ਕਾਹਦੀ ਇਹ ਸਜ਼ਾ? ਓਹੋ ਕਾਹਦਾ ਯਾਰ, ਕਾਹਦੀ ਸਜ਼ਾ ਹੈ?
ਅੱਛਾ।
ਡਰਾਮਾ ਹੈਗਾ। ਮੈਂ ਤੁਹਾਨੂੰ ਕਹੀ ਨਾ, ਇਹਨਾਂ ਮੁਰਦਿਆਂ ਨੂੰ ਸ਼ਹੀਦਾਂ ਦੇ ਵਿੱਚ ਕਿਧਰ ਆ ਜਾਂਦੇ ਨੇ, ਫਿਰ ਇਹਨਾਂ ਦਾ ਨਾਂ ਛੱਡੋ, ਆਪਾਂ ਫਿਰ ਉੱਥੇ ਚੱਲੀਏ।
ਹੂੰ ਹੂੰ
ਇਹ ਕਾਹਦਾ ਦਾ ਡਰਾਮਾ ਹੈ, ਲੋਕ ਸਮਝਦੇ ਨਹੀਂ ਪਏ, ਡਰਾਮਾ ਹੈ।
ਗੱਟੀ ਸਾਹਿਬ ਜੀ, ਜਿਸ ਤਰ੍ਹਾਂ ਦਸਾਂ ਗੁਰੂਆਂ ਨੇ ਸਿੱਖਾਂ ਨੂੰ ਉਪਦੇਸ਼ ਦਿੱਤਾ ਹੈ, ਦੁਨੀਆ ਨੂੰ ਉਪਦੇਸ਼ ਦਿੱਤਾ ਹੈ, ਇੱਕ ਵਿਰਸਾ ਦਿੱਤਾ ਹੈ, ਇੱਕ ਇਤਿਹਾਸ ਦਿੱਤਾ ਹੈ, ਲੋ ਅੱਜ ਦੇ ਸਿੱਖਾਂ ਦਾ ਹਾਲ ਕੀ ਹੈ, ਕਿਵੇਂ ਲੱਗਦਾ ਤੁਹਾਨੂੰ?
ਹੂੰ ਹਾਂ, ਇਤਿਹਾਸ ਨੂੰ ਤਾਂ ਕਿਸੇ ਨੂੰ ਪਤਾ ਹੀ ਨਹੀਂ ਹੈਗਾ, ਇਤਿਹਾਸ ਬਾਰੇ ਤਾਂ ਜਾਣ ਹੀ ਨਹੀਂ ਰਿਹਾ। ਹੁਣ ਸਿੱਖ ਹੈਗੇ ਨੇ, ਆ ਮੈਂ ਤੁਹਾਨੂੰ ਸ਼ਹਿਰ ਦੱਸਣਾ ਇੱਕ, ਮੈਂ ਹੈਗਾ ਕੋਈ ਫਾਈਨਾਂਸਰ ਹੈ ਬੰਦਾ, ਫਾਈਨਾਂਸ ਕਰਦਾ ਜਲਾਲਾਬਾਦ ਦਾ।
ਕਿੱਥੋਂ ਦਾ? ਅੱਛਾ।
ਉਹ ਮੈਂ ਬੈਠਾ ਰਿਹਾ ਗੱਲਾਂ, ਸਿਰ ਤੇ ਟੋਪੀ ਲੈਂਦਾ ਹੁੰਦਾ ਸੀ।
ਹੂੰ।
ਤੇ ਮੈਂ ਕਿਹਾ ਵੀ ਇਹ ਟੋਪੀ ਲਾਹ ਦਿਓ ਭਾਈ, ਹੋਏ ਸਿੱਖ ਸਿਰ ਟੋਪੀ ਧਰੇ, ਸੱਤ ਜਾਮੇ ਕੁਸ਼ਟੀ ਹੋ ਕੇ ਕੋਹੜਾ ਹੋ ਕੇ ਬੰਦਾ ਮਰਦਾ।
ਜੀ ਜੀ।
ਉਹਨੇ ਕਿੰਨਾ ਚਿਰ ਕੋਈ ਪਰਵਾਹ ਨਹੀਂ ਕੀਤੀ ਗੀ। ਤੇ ਜੇ ਉਹ ਫਾਈਨਾਂਸ ਦਾ ਕੰਮ ਕਰਦਾ, ਜੇ ਕੋਈ ਦਸ ਰੁਪਈਏ ਵੀ ਹੇਠਾਂ ਉਹਦਾ ਹੋ ਜਾਣ ਤੇ ਉਹਦੀ ਜਾਨ ਨੂੰ ਬਣ ਜਾਣੀ, ਹਾਏ ਪੈਸੇ ਗਏ। ਤੇ ਬਾਅਦ 'ਚ ਮੈਂ ਪੁੱਛਿਆ, ਮੈਂ ਕਿਹਾ ਯਾਰ ਕਿਵੇਂ?
ਹੂੰ।
ਕਹਿੰਦਾ ਸਾਡੇ ਘਰ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੀ ਹੈਗਾ, ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਜੀ।
ਹੂੰ।
ਤੇ ਮੈਂ ਤੁਸੀਂ ਤੇ ਟੋਪੀ ਲੈਂਦੇ ਹੋ, ਦਾੜ੍ਹੀ ਕਤਰੀ, ਤੇ ਘਰ 'ਚ ਗੁਰੂ ਗ੍ਰੰਥ ਸਾਹਿਬ ਦਾ ਸਿੱਖਿਆ ਕੀ ਲੈ ਲਈ?
ਜੀ।
ਐਂ ਹੀ ਲੋਕ ਨੇ ਪਿਆਰੋ, ਗੁਰੂ ਸਾਹਿਬ ਦਾ ਪ੍ਰਕਾਸ਼ ਕਰਕੇ ਸਿਰਫ ਇੱਕ ਆਪਣੀ ਚੌਧਰ ਹੈਂਗੜ ਵਿਖਾਉਂਦੇ ਨੇ ਵੀ ਅਸੀਂ ਤਾਂ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ ਜੀ ਘਰੇ, ਸਾਡੇ ਵਰਗਾ ਤਾਂ ਹੈ ਹੀ ਨਹੀਂਗਾ ਜੀ।
ਹੂੰ।
ਤੇ ਕਿਸੇ ਉੱਤੇ ਦਇਆ ਇੱਕ ਰੁਪਈਏ ਦੀ ਹੈ ਨਹੀਂ, ਉਹ ਨਹੀਂ ਲਿਆ।
ਲੇਕਿਨ ਜਿਹੜਾ ਗਿਆਨ ਲੈਣਾ ਸੀਗਾ
ਤੇ ਉਹ ਕੀ ਕਰੋਗੇ?
ਹੂੰ।
ਉਹਦਾ ਤੁਸੀਂ ਉਹੀ ਹੀ ਬਣ ਗਏ ਨਾ, ਜਿਵੇਂ ਗੁਰੂ ਨੌਵੇਂ ਪਾਤਸ਼ਾਹ ਨੂੰ ਰੰਗੇ ਨੇ ਕੈਦ ਕਰਕੇ ਰੱਖ ਲਿਆ ਸੀ, ਉਹ ਵੀ ਕਹਿੰਦਾ ਯਾਰ ਵੇਖੋ ਗੁਰੂ, ਤੇ ਇਹ ਵੀ ਰੰਗੇ ਦੀ ਬਲਾ ਦੇ ਵਿੱਚੋਂ ਹੀ ਨਾ ਵੀ ਗੁਰੂ ਨੂੰ ਤਾਂ ਤੁਸੀਂ ਘਰੇ ਕੈਦ ਕਰ ਲਿਆ, ਪਰ ਗੁਰੂ ਦੀ ਮੰਨੀ ਤੇ ਨਹੀਂ, ਨਾ ਦਾੜ੍ਹੀ ਕੱਟਣੀ ਛੱਡਣੀ, ਨਾ ਬੇਈਮਾਨੀ ਛੱਡਣੀ, ਨਾ ਠੱਗੀ ਛੱਡੀ, ਨਾ ਲੋਕਾਂ ਦੇ ਉੱਤੇ ਪਿਆਰੋ ਜ਼ੁਲਮ ਕਰਨਾ ਛੱਡਿਆ।
ਜੀ।
ਤੇ ਪਿਆਰੋ ਕੈਸਾ ਹੈ ਤੁਹਾਡਾ ਗੁਰੂ ਘਰ, ਗੁਰੂ ਗ੍ਰੰਥ ਸਾਹਿਬ ਦਾ ਘਰ ਵਿੱਚ ਪ੍ਰਕਾਸ਼ ਕਰਨ ਦਾ ਕੀ ਉਹ ਫਾਇਦਾ ਨਹੀਂਗਾ?
ਸਹੀ ਗੱਲ ਆ।
ਕੋਈ ਫਾਇਦਾ ਨਹੀਂਗਾ।
ਹੂੰ।
ਗੁਰੂ ਦੀ ਗੱਲ ਮੰਨ ਲਓ, ਖੇਤ ਵਿੱਚ ਮੰਨ ਲਓ ਭਗਤ ਕਬੀਰ ਜੀ, ਭਗਤ ਫਰੀਦ ਜੀ, ਉਹਨਾਂ ਨੇ ਕੀ ਸੀ, ਉਹਨਾਂ ਨੂੰ ਤਾਂ ਮੰਦਿਰ ਵਿੱਚ ਨਹੀਂ ਵੜਨ ਦਿੰਦੇ ਸੀ, ਮਾੜਾ ਕਹਿ ਕੇ ਕੱਢ ਦਿੱਤਾ, ਸ਼ੂਦਰ ਕਹਿ ਕੇ ਕੱਢ ਦਿੱਤਾ।
ਜੀ। ਹੂੰ।
ਪਰ ਉਹਨਾਂ ਨੇ ਅੰਦਰ ਜਿਹੜਾ ਨਾਮ ਵਸਿਆ ਸੀ ਤੇ ਗੁਰੂ ਸਾਹਿਬ ਪੰਜਵੇਂ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਕਰ ਦਿੱਤਾ ਵੀ ਇਹ ਇਹ ਭਗਤੀ ਸੀ।
ਜੀ।
ਐਸਾ ਜਿਹੜਾ ਉਹ ਅੰਦਰ ਸਾਡੇ ਜਜ਼ਬਾ ਹੋਣਾ ਚਾਹੀਦਾ, ਪਾਵਨ ਪਵਿੱਤਰ ਸਰੂਪ ਕੇਵਲ ਤੇ ਕੇਵਲ ਗੁਰੂ ਘਰ ਵਿੱਚ ਪ੍ਰਕਾਸ਼ ਹੋਣਾ ਚਾਹੀਦਾ। ਉੱਥੇ ਜਾ ਕੇ ਮੱਥਾ ਟੇਕੋ, ਤੁਰ ਕੇ ਜਾਓ। ਤੇ ਕਈ ਮੈਂ ਘਰ ਵੇਖੇ ਨੇ, ਹੁਣ ਤੁਸੀਂ ਗੱਲ ਕਰ ਲਈ ਸ਼ਹੀਦੀ ਦਿਹਾੜੇ ਦੀ, ਜਲਾਲਾਬਾਦ ਦੇ ਵਿੱਚ ਹੀ ਮੈਂ ਐਸੇ ਐਸੇ ਬੰਦੇ ਘੁੰਮਣ ਵਾਲੇ, ਉਹ ਆਂਡਿਆਂ ਦਾ ਵਪਾਰ ਤੇ ਆਂਡਿਆਂ ਦੀਆਂ ਭੁਰਜੀਆਂ ਬਣਾਉਣ ਵਾਲੇ, ਤੇ ਇੱਕ ਕਮਰੇ ਵਿੱਚ ਗੁਰੂ ਗ੍ਰੰਥ ਸਾਹਿਬ ਹੁੰਦਾ ਸੀ, ਜਿੱਥੋਂ ਮੈਂ ਲਿਆਇਆ ਕਿ ਉਹਨਾਂ ਦੇ ਘਰਾਂ ਵਿੱਚੋਂ ਗੁਰੂ ਘਰਾਂ ਵਿੱਚ ਬਿਰਾਜਮਾਨ ਕਰਾਏ ਨੇ।
ਹੂੰ। ਅੱਛਾ, ਉਹਦੇ ਚੱਕੇ ਆ।
ਤੇ ਨਾਲ ਲੈਟਰੀਆਂ ਟੱਟੀਆਂ ਬਣੀਆਂ ਹੁੰਦੀਆਂ ਜਿੱਥੇ ਇਹਨਾਂ ਨੇ ਪ੍ਰਕਾਸ਼ ਕੀਤੇ ਹੋਏ ਸੀ।
ਅੱਛਾ।
ਉਹਨਾਂ ਦੇ ਨੇਕਾਂ ਨੇ ਘਰ ਜਲਾਲਾਬਾਦ ਵਿੱਚ ਹੁਣ ਇੱਕ ਇੱਕ ਨਾਂ ਲੈ ਦਿੱਤਾ ਨਾ ਤੇ ਉਹਨਾਂ ਦੇ ਅੰਦਰ ਭਾਂਬੜ ਮੱਚ ਜਾਣਾ, ਸਾਨੂੰ ਬਦਨਾਮ ਕਰਤਾ।
ਹੂੰ।
ਪਰ ਐਸੇ ਉਹ ਸਿੱਖ ਕਹਾਉਂਦੇ ਨੇ ਆਪਣੇ ਆਪ ਨੂੰ, ਦਾੜ੍ਹੀਆਂ ਮੁੰਨੀਆਂ ਹੋਈਆਂ ਨੇ। ਇਹ ਕਰਕੇ ਖਾਲਸਾ ਜੀ ਇਹ ਠੱਗੀ ਦਾ ਸਿਸਟਮ ਕੁੱਲ ਮਿਲਾ ਕੇ ਪੈਸਾ ਮੁੱਖ ਰਹਿ ਗਿਆ।
ਹੂੰ।
ਬੰਦਾ ਦੂਰ ਦੀ ਗੱਲ, ਸਿੱਖੀ ਦੂਰ ਦੀ ਗੱਲ, ਸਿੱਖੀ ਨਾਲ ਕੋਈ ਚੰਦ ਸੌ ਦੇ ਵਿੱਚੋਂ ਦੋ ਪਰਸੈਂਟ ਜੇ ਕਹਿ ਲਈਏ ਜਾਂ ਇੱਕ ਪਰਸੈਂਟ ਕਹਿ ਲਈਏ ਹੈ ਆ, ਬਹੁਤੇ ਨਹੀਂ। ਬਹੁਤਾ ਦਾ ਪਿਆਰੋ ਬਹੁਤ ਹੀ ਸਫਾਇਆ ਹੀ ਹੋ ਗਿਆ, ਸਿਰਫ ਲੋਕਾਂ ਨੂੰ ਮੂਰਖ ਬਣਾ ਕੇ। ਅੱਜ ਦੇ ਬਾਬੇ ਹੁਣ ਤੁਸੀਂ ਸਾਹਮਣੇ ਵੇਖੀਆਂ ਨੇ ਵੀਡੀਓ, ਮੈਂ ਪਹਿਲੋਂ ਹੀ ਪਿੱਟਦਾ ਰਿਹਾ ਤੇ ਮੇਰੀ ਕਿਸੇ ਨਹੀਂ ਮੰਨੀ, ਹੁਣ ਸਾਹਮਣੇ ਆ ਗਿਆ।
ਹੂੰ।
ਆ ਹੋਰ ਵੀ ਹੁਣ ਹਰਪ੍ਰੀਤ ਦਾ ਨਾਂ ਲੈਂਦਾ ਪਿਆ ਸੀ, ਇਹ ਵੀ ਇਹਨਾਂ ਦਾ ਵੀ ਉਹ ਨਾਨਕਸਰ ਵਾਲੇ ਬਾਬਿਆਂ ਦੇ ਨਾਲ ਸਾਰਾ ਕੁਝ ਮਿਲਦਾ ਜੁਲਦਾ ਹੀ ਏ।
ਹੂੰ।
ਉਹ ਸਾਂਢੂ ਸਾਹਿਬ ਹਰੇ ਆ ਗਏ, ਹੋਰ ਬਥੇਰਾ ਕੁਝ।
ਜੀ।
ਕੁੱਲ ਮਿਲਾ ਕੇ ਪਿਆਰੋ ਗੁਰੂ ਘਰ ਜਿਹੜੇ ਸਾਡੇ ਸ੍ਰੀ ਮੁਕਤਸਰ ਸਾਹਿਬ ਵੱਡੇ ਵੱਡੇ ਗੁਰੂ ਘਰ ਬਾਰ, ਉੱਥੋਂ ਦੇ ਮੈਨੇਜਰ, ਉੱਥੋਂ ਦੇ ਹੈਡ ਗ੍ਰੰਥੀ, ਉਹ ਹੀ ਗਲਤ ਕੰਮ ਕਰ ਰਹੇ ਆ, ਉਹ ਵੀ ਬਹੁਤ ਕੁਝ ਕਰ ਰਹੇ ਆ, ਸਿੱਖਿਆ ਨਹੀਂ ਲੈ ਰਹੇਗੇ। ਐਂ ਹੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮਜੀਠੀਏ ਨੇ ਇੱਕ ਉਦਘਾਟਨ ਜਿਹਾ ਕਰਨਾ ਸੀ, ਬੁੱਤ ਬਣਾ ਕੇ ਤੇ ਉੱਥੇ ਕੁਰਸੀਆਂ ਲਾਈਆਂ ਹੋਈਆਂ ਸੀ ਲੰਗਰ 'ਚ।
ਮੈਂ ਗਿਆ ਟਰੱਕ ਸੰਗਤ ਦਾ ਲੈ ਕੇ, ਉੱਥੇ ਫਿਰ ਵਿਰੋਧ ਕੀਤਾ। ਉਦੋਂ ਮੇਰੇ ਹਿਸਾਬ ਨਾਲ ਮੱਕੜ ਸੀ ਪ੍ਰਧਾਨ, ਮੱਕੜ ਨੂੰ ਫੋਨ ਲਾਇਆ, ਗਿਆਨੀ ਗੁਰਬਚਨ ਸਿੰਘ ਸੀ ਜਥੇਦਾਰ।
ਜੀ
ਮੈਂ ਆਹ ਕੀ ਕੀਤਾ ਆ ਜੇ, ਆਹ ਵਿਰਸੇ ਦਾ ਉਦਘਾਟਨ ਕਰਨਾ, ਮੈਂ ਵਿਰਸੇ ਦਾ ਤਾਂ ਬੇੜਾ ਗਰਕ ਕਰਤਾ।
ਜੀ
ਸ਼ਹੀਦਾਂ ਦੀ ਧਰਤੀ ਤੇ ਕੋਈ ਕੁਰਸੀਆਂ ਲਾਈਆਂ ਦੇ ਉੱਤੇ ਬੈਠੇ ਜੇ ਲੰਗਰ ਹਾਲ 'ਚ, ਤੇ ਸ਼ਰਮ ਆਉਣੀ ਚਾਹੀਦੀ ਸੀ। ਉਹ ਫਿਰ ਪਿਆਰੋ ਉਹ ਢਵਾਈਆਂ, ਰੋਲਾ ਪਾਇਆ, ਫਿਰ ਇਹਨਾਂ ਨੇ ਇੱਕ ਅਖਬਾਰ ਦੇ ਟੁਕੜੇ 'ਚ ਮਾਫੀ ਵੀ ਮੰਗੀ। ਉਹ ਗੁਰੂ ਸਾਹਿਬ ਨੇ ਸੇਵਾ ਲਈ, ਸੇਵਾ ਬਹੁਤ ਵੱਡੀਆਂ ਮਹਾਰਾਜ ਨੇ ਲਈਆਂ ਨੇ, ਪਰ ਲੋਕਾਂ ਤਰ੍ਹਾਂ ਡਰਾਮਾ ਕਰਕੇ ਲੋਕਾਂ ਦੇ ਕੋਲੋਂ ਝੋਲੀ 'ਚ ਪੈਸੇ ਨਹੀਂ ਪਾਏ, ਗੁਰੂ ਦੇ ਕੋਲੋਂ ਸਿੱਖੀ ਝੋਲੀ 'ਚ ਪਵਾਈ।
ਬਿਲਕੁਲ ਜੀ। ਸੋ ਗੱਟੀ ਸਾਹਿਬ ਜੀ, ਸ਼ਾਰਟ ਦੇ ਵਿੱਚ ਥੋੜੇ ਸ਼ਬਦਾਂ 'ਚ ਗੱਲ ਕਰੀਏ, ਵੀਡੀਓ ਫਿਰ ਲੰਬੀ ਹੋ ਜਾਂਦੀ ਹੈ। ਸੋ ਗੱਟੀ ਸਾਹਿਬ ਜੀ, ਜਿਸ ਤਰ੍ਹਾਂ ਈਸਾਈਅਤ ਦਾ ਬੋਲਬਾਲਾ ਅੱਜ ਦੇ ਮੌਜੂਦਾ ਹਾਲਾਤ ਦੇ ਵਿੱਚ ਇੰਨਾ ਵੱਧ ਚੁੱਕਿਆ ਹੈ, ਜੇ ਆਪਾਂ ਪੁਰਾਣੀ ਗੱਲ ਕਰੀਏ ਵੀਹ ਸਾਲ ਪਹਿਲਾਂ, ਉਸ ਟਾਈਮ ਈਸਾਈਅਤ ਦਾ ਬੋਲਬਾਲਾ ਪੰਜਾਬ ਦੇ ਵਿੱਚ ਬਿਲਕੁਲ ਨਹੀਂ ਸੀਗਾ, ਲੇਕਿਨ ਅੱਜ ਕੱਲ ਪਿੰਡਾਂ ਦੇ ਵਿੱਚ ਚਰਚ ਖੁੱਲ ਚੁੱਕੇ ਨੇ, ਇਹਨਾਂ ਦੇ ਸਕੂਲ ਵੀ ਵੱਡੇ ਵੱਡੇ ਬਣ ਚੁੱਕੇ ਨੇ ਪੰਜਾਬ ਦੇ ਵਿੱਚ।
ਹੂੰ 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 ਹਾਂ
ਪਿੰਡਾਂ, ਹਰੇਕ ਪਿੰਡ ਦੇ ਵਿੱਚ ਈਸਾਈਅਤ ਵੜ ਚੁੱਕੀ ਹੈ ਤੇ ਉਹਨੇ ਘਰ ਕਰ ਲਿਆ। ਲੇਕਿਨ ਇੱਕ ਪਾਸੇ ਜੇ ਸਿੱਖਾਂ ਦੀ ਗੱਲ ਕਰੀਏ, ਪ੍ਰਚਾਰਕਾਂ ਦੀ ਗੱਲ ਕਰੀਏ, ਉਹ ਪ੍ਰਚਾਰਕ ਕਿੱਥੇ ਨੇ? ਈਸਾਈਅਤ ਪਿੰਡ ਪਿੰਡ ਵੜ ਚੁੱਕਿਆ, ਘਰ ਘਰ ਵੜ ਚੁੱਕਿਆ, ਇਸ਼ਤਿਹਾਰ ਘਰ ਘਰ ਵੰਡਦੇ ਨੇ, ਲੇਕਿਨ ਇਹਨਾਂ ਦਾ ਕੀ ਕਹੋਗੇ ਸਿੱਖਾਂ ਬਾਰੇ?
ਖਾਲਸਾ ਜੀ, ਜਿਹੜੀ ਤੁਸੀਂ ਗੱਲ ਕੀਤੀ ਵੀ ਈਸਾਈ ਧਰਮ ਵੱਧ ਗਿਆ, ਮੈਂ ਇੱਕ ਰੋਲਾ ਪੈ ਗਿਆ ਈਸਾਈ ਧਰਮ ਦੇ ਸੰਬੰਧ ਵਿੱਚ, ਕਿਸੇ ਬਾਹਰ ਜਾਣਾ ਸੀ ਤੇ ਉਹ ਈਸਾਈਆਂ ਦੇ ਮੈਂ ਘਰੇ ਗਿਆ, ਉਹ ਕੋਠੀ ਮਿਲੀ ਹੋਈ, ਬੜਾ ਕੁਛ ਉਹਨਾਂ ਦੇ ਕੋਲ ਸਾਰਾ ਸਿਸਟਮ ਬਣਾਇਆ ਹੋਇਆ।
ਜੀ। ਜੀ।
ਮੈਂ ਕਿਹਾ ਕਿਵੇਂ ਪੈਲੀ ਹੈਗੀ? ਕਹਿੰਦਾ ਕੁਛ ਨਹੀਂ।
ਜੀ।
ਮੈਂ ਕਿਹਾ, ਕਹਿੰਦਾ ਅਸੀਂ ਦੋਵੇਂ ਪਿਓ ਪੁੱਤਰ ਪ੍ਰਚਾਰ ਕਰਦੇ ਹਾਂ, ਪਿੰਡ ਪਿੰਡ ਜਾਂਦੇ ਹਾਂ ਸਾਰੇ ਐਤਵਾਰ ਦੇ ਐਤਵਾਰ।
ਹੂੰ
ਕਹਿੰਦਾ ਸਾਨੂੰ ਮਤਲਬ ਵੀ ਉਹ ਸੰਭਾਲਦੇ ਨੇ। ਹੁਣ ਤੁਸੀਂ ਗੱਲ ਇਹ ਕਰ ਲਈ, ਮੈਂ ਹੀ ਆ, ਮੈਂ ਬਚਪਨ ਤੋਂ ਲੈ ਕੇ ਕਰਲਾ ਰਿਹਾ, ਕੋਈ ਬੰਦਾ ਖੜਦਾ ਹੀ ਨਹੀਂ, shiromani ਕਮੇਟੀ ਵੀ ਨਹੀਂ ਖੜਦੀ, shiromani ਕਮੇਟੀ ਹੋਰ ਬਾਬਾ ਵੀ ਨਹੀਂ ਕੋਈ ਇੱਧਰ ਆਉਂਦਾ ਹੀ ਨਹੀਂ, ਕਹਿੰਦੇ ਨੇ ਇਹ ਬੰਦਾ ਹੀ ਮਾੜਾ।
ਹੂੰ ਹੂੰ
ਹਾਂ ਹੁਣ
ਨਾਨਕਸਰ ਵਾਲੇ ਕਹਿੰਦੇ ਸਾਡਾ ਤਾਂ ਪ੍ਰਚਾਰ ਹੀ ਬਹੁਤ ਤਿੱਖਾ ਹੈ।
ਉਹ ਆ ਹੈਗਾ ਪ੍ਰਚਾਰ, ਤਾਂ ਬੀਬੀਆਂ ਕਹਿੰਦੀਆਂ ਵੀ ਉਹ ਇੱਕ ਬਾਬਾ ਨਹੀਂ ਕਹਿੰਦਾ ਪਿਆ, ਹੈਲੋ ਬੱਚਾ ਕੀ ਹਾਲ ਏ, ਬੱਚਾ ਕਿੱਥੇ ਆ, ਗੱਡੀ 'ਚ ਆ, ਕਦੋਂ ਆਓਗੇ? ਆ ਰਾਤ ਨੂੰ। ਹੁਣ ਮੈਂ ਕੀ ਦੱਸਾਂ, ਉਹ ਬੱਚੇ ਨਾਲ ਇਹ ਸੁਣਨਾ ਸੀ ਤੂੰ, ਤੇ ਬਾਅਦ 'ਚ ਤੇ ਉਹ ਵੀਡੀਓ ਲਾਤੀ ਲੋਕਾਂ ਨੇ, ਇਹ ਮਨ ਜਿੱਤਣਾ ਚਾਹੀਦਾ ਜੀ, ਮਨ ਕਾਬੂ ਕਰਨਾ ਚਾਹੀਦਾ, ਅੱਖਾਂ ਮੀਟ ਮੀਟ।
ਹੂੰ
ਉਹਨਾਂ ਨੇ ਲੋਕੀ ਫੋਨ ਕਰਦੇ ਆ, ਆਓ ਜੀ ਤੁਸੀਂ ਪ੍ਰਚਾਰ ਕਰਨਾ। ਮੇਰੇ ਵਰਗਾ ਕਹਿੰਦਾ ਭਾਈ ਮੈਨੂੰ ਪ੍ਰਚਾਰ ਲਈ ਸੱਦ ਲਓ, ਪ੍ਰਚਾਰ ਸਿੱਖੀ ਦਾ ਕਰਾਂਗਾ। ਕੋਈ ਨੀ ਗਾ, ਕਹਿੰਦੇ ਛੱਡੋ ਪਰਾਂ, ਇਹ ਗੱਟੀ ਨੂੰ ਕੀ ਸੱਦਣਾ।
ਹੂੰ
ਉਹਨਾਂ ਨੂੰ ਸੱਦਦੇ ਨੇ, ਫਿਰ ਉਹ ਬੀਬੀਆਂ ਵੀ ਲੈ ਜਾਂਦੇ ਆ ਸਾਰਾ ਕੋਈ, ਉਹ ਫਿਰ ਚੰਗੇ ਹੁੰਦੇ ਆ। ਹਾਂ ਜੇ ਕਿਸੇ ਨੇ ਪ੍ਰਚਾਰ ਕਰਾਉਣਾ ਨਾ ਸੱਦਣਾ ਜੀ, ਮੈਂ ਨੰਬਰ ਦੇ ਦਿੰਦਾ ਚੁਰਾਨਵੇਂ ਛੇ ਸੌ ਚੁਰੰਜਾ ਜ਼ੀਰੋ ਤਰਾਸੀ ਜ਼ੀਰੋ ਦੋ ਹੈ। ਤੇ ਕਈ ਵਾਰੀ ਚਲੋ ਹੋਵੇ ਤੇ ਸੱਦ ਸਕਦੇ ਜੀ। ਤੇ ਪਿਆਰੋ ਪ੍ਰਚਾਰ ਕਰਕੇ ਆ ਜਾਂਗੇ, ਤੁਹਾਡੇ ਕੋਲ ਇਕਵੰਜਾ ਹਜ਼ਾਰ ਨਹੀਂ ਲੈਂਦੇ, ਪਰ ਪ੍ਰਚਾਰ ਸੱਚ ਦਾ ਹੋਵੇਗਾ। ਸੁਣਨਾ ਸੁਣ ਲਓ, ਨਹੀਂ ਸੁਣਨਾ ਨਾ ਸੁਣੋ, ਝੂਠ ਸਾਡੇ ਕੋਲ ਵੱਜਣਾ ਕੋਈ ਨਹੀਂ। ਗੱਲ ਕਹਾਂਗੇ ਚੋਟ ਦੀ, ਇਕੱਲੇ ਆਉਣਾ ਇਕੱਲੇ ਜਾਣਾ, ਲੋਕਾਂ ਤੇਰਾ ਬਾਡੀਗਾਰਡ ਨਹੀਂ। ਤੇ ਪਿਆਰੋ ਇਹ ਨਹੀਂ ਹੈਗਾ ਵੀ ਹਟ ਜੋ ਪਿੱਛੇ ਬਾਬਾ ਸਟੇਜ ਤੇ ਚੱਲਿਆ, ਹਟ ਜੋ ਪਿੱਛੇ ਬਾਬਾ ਸਟੇਜ ਤੇ ਚੱਲਿਆ, ਜੋੜੇ ਸਾਫ਼ ਕਰਕੇ ਲਾ ਕੇ ਤੇ ਚੁੱਪ ਕਰਕੇ ਬਹਿ ਜਾਣਾ, ਉੱਥੋਂ ਤੁਰ ਕੇ ਫਿਰ ਜੋੜਿਆਂ ਵਿੱਚ ਚਲੇ ਜਾਣਾ। ਸਾਡੇ ਕੋਲੋਂ ਪਖੰਡ ਹੈ ਨਹੀਂ, ਨਾ ਹੀ ਕਰਨਾ। ਉਹ ਪਖੰਡੀ ਜਿਹੜੇ ਇਹੋ ਜਿਹੇ ਸਾਰੇ ਪਿਆਰੋ, ਉਹ ਇੱਕ ਨੰਬਰ ਦੇ ਕੀ ਕਵਾਂ, ਨਿਕੰਮੇ ਨਰੈਣੂ ਮਹੰਤ ਦੀ ਔਲਾਦ ਨੇ। ਜਿਹੜਾ ਸਿੱਖ ਹੁੰਦਾ ਫਿਰ ਐਂ ਚੱਲਦਾ। ਸਿੱਖੀ ਦੇ ਸਿਧਾਂਤ ਇਹ ਨੇ, ਗੁਰੂ ਨਾਨਕ ਸਾਹਿਬ ਦੇ ਸਿਧਾਂਤ ਐ ਸੀ। ਬਾਕੀ ਜਿਹੜੇ ਆ ਪੂੰਝੇ ਜਿਹੇ ਲਾਈ ਫਿਰਦੇ ਨੇ ਤੇ ਪਿਆਰੋ ਬਾਬੇ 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 ਕਹਾਉਂਦੇ ਨਹੀਂ, ਉਹ ਇੱਕ ਨੰਬਰ ਤੇ ਨਿਕੰਮੇ। ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਪਿਆਰੋ ਜੋਰਾਵਰ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੀਤ ਸਿੰਘ ਜੀ, ਇਹਨਾਂ ਨੂੰ ਮੱਥਾ ਟੇਕੋ।
ਜੀ।
ਬਾਕੀ ਬਾਬੇ ਜਿਹੜੇ ਤੁਹਾਡੇ ਉਹ ਬਾਬੇ ਨਹੀਂ, ਉਹ ਇੱਕ ਨੰਬਰ ਦੇ ਨਿਕੰਮੇ।
ਗੱਟੀ ਸਾਹਿਬ ਜੀ, ਜਿਸ ਤਰ੍ਹਾਂ ਗ੍ਰੰਥੀ ਸਿੰਘ ਪਿੰਡਾਂ ਦੇ ਹੁੰਦੇ ਨੇ, ਇੱਕ ਪਾਸੇ ਈਸਾਈਅਤ ਦਾ ਬੋਲਬਾਲਾ ਵੱਧ ਗਿਆ, ਲੇਕਿਨ ਗ੍ਰੰਥੀ ਸਿੰਘਾਂ ਦਾ ਇਹ ਕਹਿਣਾ ਵੀ ਸਾਡਾ ਹੁਣ ਰੋਟੀ ਫੁਲਕਾ ਵੀ ਔਖਾ ਹੋ ਗਿਆ, ਕਿਉਂਕਿ ਈਸਾਈਅਤ ਵਾਲੇ ਲੋਕ ਤਾਂ ਚਲੇ ਗਏ।
ਹਾਂ ਹਾਂ ਉਹ ਤਾਂ ਗੱਲ ਤੁਹਾਡੀ ਠੀਕ ਹੈ ਜੀ। ਇਹ ਤਾਂ ਮੰਨ ਲਓ ਸਾਡੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਆ ਗ੍ਰੰਥੀ ਦੀ ਜਗ੍ਹਾ ਬਣਾਉਣੀ ਸੀ, ਪਰ ਉਹ ਬਣ ਗਈ ਹੈ ਤੇ ਪਰ ਹੁਣ ਥੱਲੇ ਟਾਇਲ ਨਹੀਂ ਲੱਗਦੀ ਵੀ, ਬੂਹੇ ਨਹੀਂ ਲੱਗਦੇ ਵੀ, ਵਿੱਚੇ ਪਿਆ।
ਜੀ। ਹੂੰ ਹੂੰ
ਤੇ ਪਿਆਰੋ ਇੱਥੇ ਇੱਕ ਸਾਡੇ ਕਬਰ ਹੈਗੀ, ਮੜੀ ਹੈਗੀ, ਜਿਹੜੇ ਕਹਿੰਦੇ ਵੀ ਸ਼ਹੀਦਾਂ ਨੂੰ ਲੰਗਰ ਲਾਉਣੇ ਆ, ਉਹ ਮੜੀ ਦਾ ਜਦੋਂ ਮੇਲਾ ਆਉਂਦਾ ਉੱਥੇ ਸ਼ਰਾਬ ਚੜ੍ਹਦੀ ਤੇ ਸਾਡੇ ਪਿੰਡ ਦੇ ਨੌਜਵਾਨ ਪੱਬਾਂ ਭਰ ਹੋ ਕੇ ਲੋਕਾਂ ਦੇ ਘਰਾਂ ਵਿੱਚੋਂ ਛੱਡ ਕੇ ਪਰਚੀਆਂ ਕਰ ਕਰਕੇ ਇਕੱਠੇ ਪੈਸੇ ਕਰਦੇ।
ਅੱਛਾ ਅੱਛਾ, ਫਿਰ ਉਹ ਸੇਵਾ ਕਰਦੇ ਆ।
ਹਾਂ, ਫੇਰ ਕੀ ਕਰਦੇ ਆ, ਗੁਰੂ ਘਰ ਦੀ ਗੋਲਕ ਵੀ ਚੁੱਕ ਜਾਣੀ ਉੱਥੇ, ਜਦੋਂ ਬਾਅਦ ਚ ਲੈ ਜਾਣੀ।
ਅੱਛਾ।
ਮੈਂ ਕਿਹਾ ਵੀ ਨਹੀਂ ਓਏ ਉਹ ਪਾਪੀ, ਇਹ ਹੁਣ ਇੱਥੇ ਲੈ ਲਓ। ਉਹ ਇੱਕ ਪੀਰ ਦਾ ਸਾਡੇ ਪਿੰਡ ਵਾਲਿਆਂ ਨੂੰ ਪੁੱਛ ਕੇ ਵੇਖ ਲਓ ਜੀ, ਕਾਲਾ ਮਹਿਰ ਉਹਨੂੰ ਸਾਦੇ ਨੇ, ਤੇ ਇਹਨਾਂ ਨੂੰ ਕਿਸੇ ਨੂੰ ਜਾ ਕੇ ਪੁੱਛ ਲਓ ਵੀ ਪੀਰ ਬੁੱਧੂ ਸ਼ਾਹ ਕੌਣ ਹੋਏ ਨੇ,
ਹੂੰ ਹੂੰ
ਕਿਸੇ ਨੂੰ ਨਹੀਂ ਪਤਾ ਹੋਣਾ। ਪੀਰ ਭੀਖਣ ਸ਼ਾਹ ਕੌਣ ਹੋਏ ਨੇ, ਕਿਸੇ ਨੂੰ ਨਹੀਂ ਪਤਾ ਹੋਣਾ।
ਸਹੀ ਗੱਲ ਹੈ,
ਸਾਈਂ ਮੀਆਂ ਮੀਰ ਜੀ ਕੌਣ ਹੋਏ ਨੇ, ਕਿਸੇ ਨੂੰ ਨਹੀਂ ਪਤਾ ਹੋਣਾ।
ਬਿਲਕੁਲ
ਪੀਰ ਬੁੱਧੂ ਸ਼ਾਹ ਨੇ ਜਿੰਨੀ ਕੁਰਬਾਨੀ ਦਿੱਤੀ
ਜੀ,
ਤੇ ਪਿਆਰੋ ਉਸ ਕੁਰਬਾਨੀ ਨੂੰ ਯਾਦ ਵੀ ਨਹੀਂ ਕਿਸੇ ਨੇ ਕਰਨਾ, ਕਿਸੇ ਨੇ ਮੇਲਾ ਵੀ ਨਹੀਂ ਲਵਾਉਣਾ। ਪਰ ਜਿਹੜੇ ਸ਼ਰਾਬ ਦੇ ਪਿਆਲੇ ਵਾਲੇ ਪੀਰ ਨਹੀਂ ਹੈਗੇ, ਉਹ ਇੱਕ ਨਿਕੰਮੇ ਲੋਕ ਨੇ।
ਹੂੰ
ਉਹਨਾਂ ਦੇ ਉੱਤੇ ਠੂਠੇ ਬਣੇ ਨੇ, ਉਹ ਸਾਹਮਣੇ ਦੀਦੀ ਵੀ ਕਬਰ ਜੀ, ਉਹ ਤੇ ਠੂਠਾ ਬਣਿਆ, ਸ਼ਰਾਬ ਚੜ੍ਹਦੀ, ਫਿਰ ਪੀ ਪੀ ਕੇ ਉੱਥੇ ਕੁੱਤਾ ਪੀਂਦਾ, ਉੱਥੇ ਬੰਦੇ ਲੱਕ ਕੇ ਪੀਂਦੇ ਨੇ, ਪਹਿਲੇ ਤੋੜਦੇ ਲਿਜਾਂਦੇ ਨੇ, ਕਈ ਕਿਸਾਨ ਆਗੂ ਵੀ ਲਿਜਾ ਕੇ ਉੱਥੇ ਸ਼ਰਾਬ ਦੀਆਂ ਬੋਤਲਾਂ ਰੱਖਦੇ ਨੇ।
ਅੱਛਾ। ਹੂੰ ਜੀ।
ਪਿਆਰੋ ਆ ਮੈਨੂੰ ਵਿੱਚ ਆ ਗਈ, ਡੱਲੇਵਾਲ ਭੁੱਖ ਹੜਤਾਲ ਤੇ ਬੈਠਾ, ਉੱਥੇ ਪਰਸੋਂ ਚੌਥ ਕਿਸਾਨ ਬੋਲਿਆ, ਉਹਨੇ ਆਖਿਆ ਜਿਹੜੇ ਇੱਥੇ ਬੋਤਲਾਂ ਰੱਖੀ ਬੈਠੇ ਨਿਕਲ ਜਾਓ, ਤੁਹਾਡੀ ਕੋਈ ਲੋੜ ਨਹੀਂ, ਤੁਹਾਡੀ ਬੋਤਲਾਂ ਨਾਲ ਜਿੱਤਿਆ ਨਹੀਂ ਜਾਣਾ।
ਹੂੰ
ਇਹ ਗੱਲਾਂ ਨੇ ਪਿਆਰੋ, ਸਾਰਾ ਕੁਝ ਜਿੰਨਾ ਕੀ ਏ ਉਹ ਨਸ਼ੇ ਦੇ ਵਿੱਚ ਰੁੜਿਆ ਜਾ ਰਿਹਾ। ਨਾਲੇ ਨਸ਼ੇ ਦੇ ਕਹਿੰਦੇ ਅਸੀਂ ਵਿਰੁੱਧ ਹਾਂ, ਨਾਲੇ ਪੀਰਾਂ ਦੀਆਂ ਜਗ੍ਹਾ ਬਣਾ ਕੇ ਮੇਲਿਆਂ ਤੇ ਸ਼ਰਾਬਾਂ ਚੜਾਉਂਦੇ ਜੀ, ਤੇ ਫਿਰ ਕਾਹਦੇ ਕੰਮ ਨੇ?
ਜੀ।
ਉਹ ਗੱਲ ਵੀ ਉਹ ਗ੍ਰੰਥੀ ਦੀ ਜਗ੍ਹਾ ਤਾਂ ਸਾਡੇ ਕੋਲ ਅਜੇ ਬਣ ਨਹੀਂ ਰਹੀ। ਉਸ ਪੀਰ ਦੇ ਜਦੋਂ ਮੇਲੇ ਦੀ ਹੁੰਦਾ ਉੱਥੇ ਡੇਢ ਲੱਖ ਦਾ ਗਾਇਕ ਤੇ ਹੋਰ ਕੰਜਰਖਾਨੇ ਵਿੱਚ ਮੈਂ ਨਾ ਵੀ ਪੱਬਾਂ ਭਰ ਹੋ ਕੇ ਲੋਕ ਤੁਰੇ ਫਿਰਦੇ।
ਬਿਲਕੁਲ ਜੀ, ਬਿਲਕੁਲ। ਸੋ ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੇਰੇ ਨਾਲ ਸੀਗੇ ਸਿੱਖ ਪ੍ਰਚਾਰਕ, ਸਿੱਖ ਚਿੰਤਕ ਗੁਰਚਰਨ ਸਿੰਘ ਗੱਟੀ, ਜਿਨ੍ਹਾਂ ਦੀ ਪਹਿਲਾਂ ਵੀ ਤੁਸੀਂ ਗੱਲਬਾਤ ਸੁਣਦੇ ਰਹਿੰਦੇ ਹੋ, ਸੋਸ਼ਲ ਮੀਡੀਆ ਤੇ ਵਾਇਰਲ ਵੀ ਹੁੰਦੇ ਨੇ। ਸੋ ਇਸ ਵੀਡੀਓ ਤੇ ਤੁਸੀਂ ਆਪਣੇ ਕਮੈਂਟ ਵੀ, ਲਾਈਕ ਵੀ ਦੇਣੇ ਹੈਗੇ ਨੇ। ਸੋ ਜਿਸ ਤਰ੍ਹਾਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜੇ ਤੇ ਗੱਲਬਾਤ ਕੀਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤਾਂ ਕਿ ਇਹਨਾਂ ਦੀ ਜਿਹੜੀ ਜਾਣਕਾਰੀ ਹੈ ਹਰੇਕ ਸਿੱਖ ਤੱਕ ਜਾਵੇ, ਪਤਾ ਲੱਗ ਜਾਵੇ ਕਿ ਅਸਲੀ ਸ਼ਹੀਦੀ ਦਿਹਾੜਾ ਹੈ ਕੀ ਹੈ।
ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ ਗੱਟੀ ਸਾਹਿਬ ਜੀ, ਜਾਣਕਾਰੀ ਦੇਣ ਵਾਸਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਦੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਨਹੀਂ ਜੀ, ਆਪਾਂ ਇਹ ਜਾਣਕਾਰੀ ਦੇ ਨਹੀਂ ਸਕਦੇ। ਚਲੋ ਤੁਹਾਡਾ ਧੰਨਵਾਦ। ਉਹਨਾਂ ਦੇ ਤਾਂ ਬਹੁਤ ਵੱਡੇ ਵੱਡੇ ਅਮ, ਕਾਰਨਾਮੇ ਸਾਡੇ ਲਈ, ਆਪਾਂ ਤਾਂ ਸਿਰਫ ਉਹਨਾਂ ਨੂੰ ਯਾਦ ਕਰਕੇ ਆਪਣਾ ਜੀਵਨ ਸਫਲਾ ਕੀਤਾ।
ਜੀ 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।